ਸੰਗਤ ਇਹ ਸਵਾਲ ਕਰੀ ਜਾਂਦੀ ਆ ਕਿ ਭਾਈ ਜਿਹੜੇ ਲੀਡਰ ਅੱਜ ਗਏ, ਇਹ ਆਪਣੇ ਗੁਨਾਹਾਂ ਦੀ ਮਾਫੀ ਮੰਗ ਕੇ ਆਏ ਆ ਕਿ ਪ੍ਰਕਾਸ਼ ਸਿੰਘ ਬਾਦਲ, ਸੁਖਬੀਰ ਸਿੰਘ ਬਾਦਲ ਦੀ ਅਗਵਾਈ ਵਾਲੀ ਪਾਰਟੀ ਦੇ ਗੁਨਾਹਾਂ ਦੀ ਮਾਫੀ ਮੰਗ ਕੇ ਆਇਆ ਕਿ ਅਕਾਲੀ ਭਾਜਪਾ ਦੀ ਸਰਕਾਰ ਸਮੇਂ ਹੋਏ ਗੁਨਾਹਾਂ ਦੀ ਮਾਫੀ ਮੰਗ ਕੇ ਆਇਆ? ਜੇ ਇਹਨਾਂ ਨੂੰ ਮੰਨਦੇ ਆ ਕਿ ਗੁਨਾਹ ਹੋਏ ਔਰ ਇਹ ਕਹਿੰਦੇ ਆ ਕਿ ਅਸੀਂ ਨਹੀਂ ਕੀਤੇ ਜੀ, ਸਰਕਾਰ ਨੇ ਕੀਤੇ, ਪਾਰਟੀ ਨੇ ਕੀਤੇ, ਪ੍ਰਧਾਨ ਦੀ ਜ਼ਿੰਮੇਵਾਰੀ ਆ, ਤੇ ਫਿਰ ਤੁਸੀਂ ਇੰਨੀ ਦੇਰ ਵਿੱਚ ਕੀ ਕਰਦੇ ਰਹੇ? ਕ੍ਰਾਈਮ ਦੇ ਰਿਪੋਰਟਰ ਰਹੇ ਨੇ, ਬੰਬੇ 'ਚ ਰਿਪੋਰਟਰ ਰਹੇ ਨੇ, ਦਾਊਦ ਤੱਕ ਦੀਆਂ ਇੰਟਰਵਿਊਆਂ ਕਰਨ ਵਾਲੇ ਤੇ ਉਸ ਉਹ ਮਾਮਲਿਆਂ ਦੇ ਵਿੱਚ ਗੋਲੀ ਤੱਕ ਉਹਨਾਂ ਦੇ ਲੱਗਦੀ ਆ, ਤੇ ਉਹ ਪੱਤਰਕਾਰ ਨੇ ਖੋਜ ਰਿਪੋਰਟ ਕੱਢ ਕੇ ਲਿਆਂਦੀ ਆ ਕਿ ਭਾਈ ਆ ਗੁਜਰਾਤ ਦੀ ਜਿਹੜੀ ਯੋਗਾ ਗਰਲ ਹੈ ਅਰਚਨਾ ਮਕਵਾਣਾ, ਇਹਦਾ ਤਾਂ ਕੰਮ ਹੀ ਹੈ। ਸ਼੍ਰੋਮਣੀ ਕਮੇਟੀ ਨੇ ਵੀ ਸਪਸ਼ਟ ਕਿਹਾ ਕਿ ਜੇਕਰ ਆਹ ਘਟਨਾਵਾਂ ਤੇ ਵੀ ਗੌਰ ਕਰੀਏ, ਉਹ ਤੋਂ ਵੀ ਸਪਸ਼ਟ ਹੈ ਕਿ ਇਹਦਾ ਮਤਲਬ ਦਰਬਾਰ ਸਾਹਿਬ ਦੇ ਵਿੱਚ ਯੋਗ ਵਾਲੀ ਘਟਨਾ ਅਣਭੋਲਪਣੇ 'ਚ, ਅਣਜਾਣਪਣੇ 'ਚ ਨਹੀਂ ਵਾਪਰੀ, ਉਹ ਇਰਾਦਾ ਤਹਿਤ ਵਾਪਰੀ। ਕਹਿੰਦੇ ਜੀ ਪੰਜਾਬ ਸਰਕਾਰ ਨੇ ਇੱਕ ਵਾਰ ਫੇਰ ਯੂ ਟਰਨ ਲੈ ਲਿਆ। ਯੂ ਟਰਨ ਦੀ ਆਦੀ ਸਰਕਾਰ ਕਹਿੰਦੇ ਜੀ ਹੁਣ ਘਰਾਂ ਘਰਾਂ 'ਚ ਅਸੀਂ ਆਟਾ ਨਹੀਂ ਦੇਣਾ, ਆਟਾ ਸਕੀਮ ਦਾ ਕਹਿੰਦੇ ਜੀ ਭੋਗ ਪੈ ਗਿਆ, ਫਿਰ ਕਣਕ ਸਕੀਮ ਸ਼ੁਰੂ ਹੋ ਗਈ। ਮਾਨ ਸਰਕਾਰ ਹੁਣ ਮੁੜ ਕੇ ਪਹਿਲਾਂ ਵਾਂਗ ਘਰੋਂ ਘਰ ਕਣਕ ਵੰਡੇਗੀ। ਭਾਰਤੀ ਵਿਦਿਆਰਥੀਆਂ ਦਾ ਕੈਨੇਡਾ ਤੋਂ ਮੋਹ ਭੰਗ ਹੋਣ ਦੇ ਕਈ ਕਾਰਨ ਨੇ, ਕਿਉਂਕਿ ਪਿਛਲੇ ਜੇਕਰ ਮੈਂ ਮਾਰਚ ਮਹੀਨੇ ਦੀ ਚਰਚਾ ਕਰਾਂ, 2022 ਦੇ ਵਿੱਚ ਵੀ 25,000 ਤੋਂ ਵੱਧ ਵਿਦਿਆਰਥੀਆਂ ਨੂੰ ਵੀਜ਼ੇ ਮਿਲੇ, 22-25,000 ਵਿਦਿਆਰਥੀਆਂ ਨੇ ਅਪਲਾਈ ਕੀਤਾ ਹੈ 2023 ਦੇ ਵਿੱਚ ਵੀ, ਪਰ ਇਸ ਵਾਰ ਸਿਰਫ 4200। Global Punjab TV ਦੇ ਸਾਰੇ ਦਰਸ਼ਕਾਂ ਨੂੰ ਮੇਰੀ ਪਿਆਰ ਭਰੀ ਸਤਿ ਸ੍ਰੀ ਅਕਾਲ। ਤੁਸੀਂ ਵੇਖ ਰਹੇ ਹੋ global punjab tv ਤੇ ਮੈਂ ਲੈ ਕੇ ਹਾਜ਼ਰ ਹਾਂ ਪ੍ਰੋਗਰਾਮ GLOBAL DISCUSSION। ਅੱਜ ਸਭ ਤੋਂ ਵੱਧ ਚਰਚਾ ਹੋ ਰਹੀ ਹੈ ਜੀ ਬਾਗੀ ਅਕਾਲੀ ਆਗੂਆਂ ਦੀ, ਜਿਨ੍ਹਾਂ ਨੇ ਅਕਾਲ ਤਖਤ ਸਾਹਿਬ ਤੇ ਪੇਸ਼ ਹੋ ਕੇ ਮਾਫੀਨਾਮਾ ਪੇਸ਼ ਕੀਤਾ ਹੈ। ਪਰ ਇਸ ਮਾਫੀਨਾਮੇ ਦੇ ਨਾਲ ਚਰਚਾ ਛਿੜ ਗਈ ਹੈ ਕਿ ਕੀ ਇਹ ਬਾਗੀ ਅਕਾਲੀਆਂ ਦਾ ਗੁਨਾਹ ਪੱਤਰ ਹੈ ਜਾਂ ਮਾਫੀਨਾਮਾ? ਇਹ ਅਕਾਲੀ ਸਰਕਾਰ ਦੇ ਸਮੇਂ ਹੋਏ ਗੁਨਾਹਾਂ ਦੀ ਚਿੱਠੀ ਹੈ ਜਾਂ ਲੀਡਰਾਂ ਵੱਲੋਂ ਕੀਤੀ ਗਈ ਗਲਤੀਆਂ ਦਾ ਮਾਫੀਨਾਮਾ ਹੈ? ਕੀ ਇਹ ਸਿਰਫ ਬਾਗੀ ਅਕਾਲੀ ਆਗੂਆਂ ਨੇ ਆਪਣੇ ਗੁਨਾਹਾਂ ਦੀ ਮਾਫੀ ਮੰਗੀ ਹੈ ਜਾਂ ਸਰਕਾਰ ਦੇ ਗੁਨਾਹਾਂ ਦੀ, ਜਾਂ ਪਾਰਟੀ ਦੇ ਗੁਨਾਹਾਂ ਦੀ, ਜਾਂ ਸੁਖਬੀਰ ਬਾਦਲ ਦੇ ਗੁਨਾਹਾਂ ਦੀ? ਸੋ ਇਹ ਸਾਰੇ ਪਹਿਲੂਆਂ ਤੇ ਅੱਜ ਚਰਚਾ ਜ਼ੋਰ ਫੜਦੀ ਜਾ ਰਹੀ ਹੈ। ਅੱਜ ਬਕਾਇਦਾ ਤੌਰ ਤੇ ਸੁਖਬੀਰ ਬਾਦਲ ਦੀ ਪ੍ਰਧਾਨਗੀ ਨੂੰ ਕਬੂਲਣ ਵਾਲੇ ਜਿਹੜੇ ਨਹੀਂ ਰਹੇ, ਜਿਨ੍ਹਾਂ ਨੇ ਉਹਨਾਂ ਦੀ ਪ੍ਰਧਾਨਗੀ ਨੂੰ ਅਣਗੌਲਿਆ ਕਰ ਦਿੱਤਾ, ਕਿਹਾ ਕਿ ਅਸੀਂ ਤਾਂ ਬਾਗੀ ਹੋਵਾਂਗੇ ਜਾਂ ਅਸੀਂ ਤਾਂ ਸੱਚੇ ਰਾਹ ਤੇ ਚੱਲਣਾ ਹੈ, ਅਸੀਂ ਤਾਂ ਅਕਾਲੀ ਦਲ ਦੀ ਰਵਾਇਤ ਤੇ ਤੁਰਨਾ ਹੈ, ਉਹਨਾਂ ਨੇ ਅੱਜ ਤੈਅ ਕੀਤਾ ਸੀ ਕਿ ਉਹ 1 ਜੁਲਾਈ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਦੇ ਮੂਹਰੇ ਝੋਲੀ ਅੱਡ ਕੇ ਆਪਣੇ ਗੁਨਾਹਾਂ ਦੀ ਮਾਫੀ ਮੰਗਣਗੇ ਤੇ ਲਿਖਤੀ ਰੂਪ 'ਚ ਮਾਫੀਨਾਮਾ ਦੇਣਗੇ। ਸੋ ਇਸ ਪੜਾਅ ਦੇ ਤਹਿਤ ਉਹਨਾਂ ਨੇ ਜਦੋਂ ਸ਼੍ਰੀ ਅਕਾਲ ਤਖਤ ਸਾਹਿਬ ਅੰਮ੍ਰਿਤਸਰ ਕੰਨੀ ਦਾ ਰੁਖ ਕੀਤਾ ਤਾਂ ਉਹ ਤੋਂ ਪਹਿਲਾਂ ਸਵੇਰੇ ਸਵੇਰੇ ਲੀਡਰ ਅੰਮ੍ਰਿਤਪਾਲ ਸਿੰਘ ਹੋਰਾਂ ਦੇ ਘਰੇ, ਜਿਹੜੇ ਡਿਬਰੂਗੜ੍ਹ ਜੇਲ੍ਹ 'ਚ ਬੰਦ ਨੇ ਤੇ ਹੁਣ ਮੈਂਬਰ ਪਾਰਲੀਮੈਂਟ ਨੇ, ਉਹਨਾਂ ਦੇ ਘਰੇ ਪਹੁੰਚ ਗਏ। ਤੇ ਇਸ ਨੂੰ ਲੈ ਕੇ ਦਲਜੀਤ ਚੀਮਾ ਕਹਿੰਦੇ ਜਾਣਾ ਅੱਜ ਅਕਾਲ ਤਖਤ ਸੀ ਜੀ, ਉਧਰ ਕਿਵੇਂ ਚੱਲ ਗਏ? ਇੱਥੋਂ ਫੇਰ ਤਕਰਾਰ ਸ਼ੁਰੂ ਹੋ ਗਈ ਨਵੀਂ।
ਪਰ ਇਹ ਸਭ ਦੇ ਦਰਮਿਆਨ ਸਾਰੇ ਲੀਡਰ ਵੱਡੀ ਗਿਣਤੀ ਦੇ ਵਿੱਚ, ਜਿਨ੍ਹਾਂ 'ਚ ਪ੍ਰੇਮ ਸਿੰਘ ਚੰਦੂ ਮਾਜਰਾ ਹੋਰੀ ਵੀ, ਮਲੂਕਾ ਹੋਰੀ ਵੀ, ਬੀਬੀ ਜਗੀਰ ਕੌਰ ਹੋਰੀ ਵੀ, ਰੱਖੜਾ ਹੋਰੀ ਵੀ, ਚਰਨਜੀਤ ਹੋਰੀ ਵੀ, ਤੇ ਇਸੇ ਤਰ੍ਹਾਂ ਹੋਰ ਬਰਨਾਲਿਆਂ ਦਾ ਮੁੰਡਾ ਵੀ, ਢੀਂਡਸਿਆਂ ਦਾ ਮੁੰਡਾ ਵੀ, ਸਾਰੀ ਲੀਡਰਸ਼ਿਪ ਅੱਜ ਲਗਭਗ ਇਹ ਸਾਰੀ ਜਿਹਨਾਂ ਨੇ ਚੰਡੀਗੜ੍ਹ ਤੋਂ ਅਕਾਲੀ ਦਲ ਦੇ ਦਫ਼ਤਰ ਤੋਂ ਬਾਹਰ ਬੈਠ ਕੇ ਆਪਣੀ ਰਣਨੀਤੀ ਘੜੀ ਤੇ ਇਕਬਾਲ ਸਿੰਘ ਝੁੰਦਾਂ ਦੀ ਰਿਪੋਰਟ ਦੇ ਹਵਾਲੇ ਨਾਲ ਕਿਹਾ ਕਿ ਇਸ ਰਿਪੋਰਟ ਤੇ ਇੰਪਲੀਮੈਂਟ ਨਹੀਂ ਹੋਇਆ, ਸਾਡੀ ਸੁਣੀ ਨਹੀਂ ਗਈ ਕੋਰ ਕਮੇਟੀ ਦੇ ਵਿੱਚ ਵੀ, ਕਾਰਜਕਾਰਨੀ ਦੀ ਮੀਟਿੰਗ 'ਚ ਵੀ, ਇਸ ਲਈ ਅਸੀਂ ਹੁਣ ਉਸ ਰਾਹ ਦੇ ਉੱਤੇ ਤੁਰ ਰਹੇ ਹਾਂ ਜਿਹਦੀ ਕੋਸ਼ਿਸ਼ ਅਸੀਂ ਕਹਿੰਦੇ ਬਹੁਤ ਪਹਿਲਾਂ ਕੀਤੀ ਸੀ। ਪਰ ਜੇ ਪਹਿਲਾਂ ਕੋਸ਼ਿਸ਼ ਕੀਤੀ ਹੁੰਦੀ ਤਾਂ ਅੱਜ ਨਾ ਅਕਾਲੀ ਦਲ ਦੇ ਹਾਲਤ ਹੁੰਦੀ ਤੇ ਨਾ ਤੁਹਾਨੂੰ ਅੱਡੋ ਅੱਡ ਹੋਣਾ ਪੈਂਦਾ। ਚਲੋ ਫਿਰ ਵੀ ਇਹ ਲੀਡਰ ਸ਼੍ਰੀ ਅਕਾਲ ਤਖਤ ਸਾਹਿਬ ਦੇ ਮੂਹਰੇ ਨਤਮਸਤਕ ਹੋਏ, ਝੋਲੀ ਅੱਡੀ, ਗੁਨਾਹਾਂ ਨੂੰ ਕਬੂਲ ਕਰਦਿਆਂ ਇੱਕ ਲਿਖਤੀ ਪੱਤਰ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਹੋਰਾਂ ਨੂੰ ਭੇਟ ਕੀਤਾ। ਚਾਰ ਮੁੱਖ ਮੁੱਦਿਆਂ ਤੇ ਉਹਨਾਂ ਨੇ ਆਪਣਾ ਇਹ ਗੁਨਾਹਨਾਮਾ ਕਬੂਲ ਕੀਤਾ ਜਾਂ ਆਪਣੀ ਇਹ ਮਾਫੀ ਉਹਨਾਂ ਦੇ ਮੂਹਰੇ ਰੱਖੀ, ਜਿਹਨਾਂ ਵਿੱਚ ਦੋ ਸਿੱਧੇ ਮਾਮਲੇ ਡੇਰੇ ਨਾਲ ਸੰਬੰਧਿਤ ਨੇ, ਤੀਜਾ ਬੇਅਦਬੀਆਂ ਨਾਲ ਘੁੰਮ ਕੇ ਡੇਰੇ ਨਾਲ ਸੰਬੰਧਿਤ ਹੈ ਤੇ ਚੌਥਾ ਪੰਜਾਬ ਦੀ ਜਵਾਨੀ ਨਾਲ ਸੰਬੰਧਿਤ ਹੈ। 2007 ਦੇ ਵਿੱਚ ਡੇਰਾ ਮੁਖੀ ਵੱਲੋਂ ਦਸਵੀਂ ਪਾਤਸ਼ਾਹੀ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਸਵਾਂਗ ਰਚਣ ਨੂੰ ਲੈ ਕੇ ਉਹੇ ਜਿਹਾ ਪਹਿਰਾਵਾ, ਉਹੀ ਜਿਹੀ ਦਿੱਖ, ਫਿਰ ਉਸੇ ਤਰ੍ਹਾਂ ਅੰਮ੍ਰਿਤ ਛਕਾਉਣ ਦੇ ਹਵਾਲੇ ਨਾਲ ਕਹਿੰਦੇ ਇਨਸਾਨ ਨੇ ਜੀਮਾ ਉਹ ਜਾਮੇ ਇਨਸਾਨ ਉਹ ਪਿਲਾਉਣ ਦਾ ਹਵਾਲਾ। ਸੋ ਇਹ ਸਾਰੇ ਮਾਮਲਿਆਂ ਤੇ ਕਹਿੰਦੇ ਪਹਿਲਾਂ ਕਾਰਵਾਈ ਕਰਨੀ ਡਿੰਗ ਪੁੱਟੀ ਗਈ, ਫਿਰ ਅਕਾਲੀ ਸਰਕਾਰ ਪੈਰ ਪਿਛਾਂ ਖਿੱਚ ਗਈ। ਇਹ ਸਾਰੀ ਪ੍ਰਕਿਰਿਆ ਨੂੰ ਉਹਨਾਂ ਨੇ ਪਹਿਲੇ ਗੁਨਾਹ ਦੇ ਵਿੱਚ ਰੱਖਿਆ ਕਿ ਸਾਡੀ ਸਰਕਾਰ ਦੇ ਸਮੇਂ ਸਾਤੋਂ ਜਾਂ ਸਾਡੀ ਲੀਡਰਸ਼ਿਪ ਤੋਂ ਜਾਂ ਸਾਡੇ ਪ੍ਰਧਾਨ ਤੋਂ ਇਹ ਗਲਤੀਆਂ ਹੋਈਆਂ। ਇਸੇ ਪੜਾਅ 'ਚ ਉਹਨਾਂ ਨੇ ਦੂਜੀ ਗੱਲ ਰੱਖੀ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਡੇਰਾ ਸਿਰਸਾ ਮੁਖੀ ਗੁਰਮੀਤ ਸਿੰਘ ਰਾਮ ਰਹੀਮ ਦੀ ਮਾਫੀ ਦਾ ਮੁੱਦਾ। ਉਹ ਕਹਿੰਦੇ ਇੱਕ ਪਾਸੇ ਕਿਤੇ ਪੰਥ ਚੋਂ ਸੇਕਣ ਦੀਆਂ ਗੱਲਾਂ ਆਉਂਦੀਆਂ ਪਹਿਲਾਂ ਹੈ, ਤੇ ਫਿਰ ਉਹਦਾ ਮਾਫੀਨਾਮਾ ਕਬੂਲ, ਚਿੱਠੀ ਲਿਖੀ ਨਹੀਂ ਲਿਖੀ, ਕੋਈ ਜਾਂਚ ਨਹੀਂ, ਕੋਈ ਵਿਸ਼ਾ ਨਹੀਂ, ਅਚਾਨਕ ਖਬਰ ਆਉਂਦੀ ਹੈ ਕਿ ਨਹੀਂ ਜੀ ਮਾਫੀਨਾਮਾ ਕਬੂਲ ਹੋ ਗਿਆ, ਉਹਨੂੰ ਮਾਫ ਕਰ ਦਿੱਤਾ ਗਿਆ। ਫਿਲਮ ਚੱਲਣ ਦੇ ਮਸਲੇ ਆਉਂਦੇ ਤੇ ਸਭ ਤੋਂ ਬਾਅਦ ਫਿਰ ਜਥੇਦਾਰਾਂ ਨੂੰ ਘਰੇ ਬੁਲਾਉਣ ਵਾਲਾ ਪਹਿਲੂ, ਕਿੰਨੇ ਪਹਿਲੂ ਉਹਨਾਂ ਦਾ ਹਵਾਲਾ ਦੇ ਕੇ ਦੂਏ ਪੜਾਅ ਤੇ ਇਸ ਨੂੰ ਗੁਨਾਹ ਨੂੰ ਕਬੂਲ ਕੀਤਾ ਕਿ ਜੀ ਇਹ ਗਲਤੀ ਹੋਈ, ਉਸ ਸਮੇਂ ਅਸੀਂ ਦਰੁਸਤ ਨਹੀਂ ਕਰ ਸਕੇ। ਜੇ ਸੰਗਤ 'ਚ ਰੋਸਾ ਸੀ, ਸੰਗਤ ਨਹੀਂ ਚਾਹੁੰਦੀ ਸੀ ਕਿ ਹੋਵੇ, ਫਿਰ ਇਹ ਕਿਉਂ ਹੋਇਆ? ਤੇ ਕਹਿੰਦੇ ਜੀ ਅਕਾਲੀਆਂ ਦੇ ਕਹਿਣ ਤੇ ਹੋਇਆ। ਬੇਸ਼ੱਕ ਉਸ ਨੂੰ ਫਿਰ ਦਰੁਸਤ ਕਰਨ ਦੀ ਜਥੇਦਾਰ ਸਾਹਿਬਾਨ ਵੱਲੋਂ ਕੋਸ਼ਿਸ਼ ਹੋਈ, ਪਰ ਕਹਿੰਦੇ ਕਿ ਅਕਾਲੀ ਦਲ ਦੀ, ਅਕਾਲੀ ਸਰਕਾਰ ਦੀ, ਸਾਡੀ ਲੀਡਰਸ਼ਿਪ ਦੀ ਇਹ ਗਲਤੀ ਹੈ, ਇਸ ਲਈ ਇਸ ਨੂੰ ਦੂਏ ਨੰਬਰ ਤੇ ਅਸੀਂ ਇਸ ਗਲਤੀ ਨੂੰ ਮਨਜ਼ੂਰ ਕਰਦੇ ਹਾਂ। ਤੀਜੀ ਗਲਤੀ ਜਿਹੜੀ ਰੱਖੀ ਜੀ, ਉਹ ਬਹਿਬਲ ਕਲਾਂ ਬਰਗਾੜੀ ਵਾਲਾ ਮਸਲਾ 1 ਜੂਨ 2015 ਦੇ ਵਿੱਚ ਜਦੋਂ ਜਵਾਹਰ ਸਿੰਘ ਵਾਲਾ ਚੋਂ ਪਾਵਨ ਸਰੂਪ ਚੋਰੀ ਹੁੰਦਾ ਹੈ, ਫਿਰ ਉਸ ਤੋਂ ਬਾਅਦ 12 ਅਕਤੂਬਰ 2015 ਨੂੰ ਬਰਗਾੜੀ ਤੋਂ ਸਰੂਪ ਚੋਰੀ ਹੁੰਦਾ ਹੈ ਤੇ ਫਿਰ ਉਹਦੇ ਪਵਿੱਤਰ ਅੰਗ ਖਿਲਾਰੇ ਜਾਂਦੇ ਨੇ। ਉਹ ਤੋਂ ਬਾਅਦ ਕੋਟਕਪੂਰਾ ਬਹਿਬਲ ਕਲਾਂ ਗੋਲੀ ਕਾਂਡ ਵਾਪਰਦਾ ਹੈ, ਹੈ ਨਾ, ਨਿਹੱਥੀ ਸੰਗਤ ਤੇ ਆਮ ਸ਼ਰਧਾਲੂਆਂ ਤੇ ਲੰਗਰ ਛਕਦੇ, ਕੀਰਤਨ ਕਰਦਿਆਂ ਤੇ ਨਾਮ ਜਪਦਿਆਂ ਤੇ ਗੋਲੀਆਂ ਵਰਦੀਆਂ।
ਤੇ ਇਸ ਅਕਾਲੀਆਂ ਦੀ ਸਰਕਾਰ ਦੇ ਦੌਰਾਨ ਸਵਾਲ ਖੜ੍ਹੇ ਹੁੰਦੇ ਆ ਕਿ ਜੀ ਫੋਨ ਕਿਹਨੇ ਕਰਾਇਆ, ਹੁਕਮ ਕਿਹਨੇ ਦਿੱਤੇ, ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਸੀ, ਗ੍ਰਹਿ ਮੰਤਰੀ ਸੁਖਬੀਰ ਬਾਦਲ ਸੀ, ਕਿਹਦੇ ਹੁਕਮਾਂ ਨਾਲ ਗੋਲੀ ਚੱਲੀ, ਇਹ ਸਵਾਲ ਖੜ੍ਹਾ ਹੁੰਦਾ ਹੈ। ਤੇ ਫਿਰ ਇਹ ਸਾਰੇ ਵਰਤਾਰੇ ਦੇ ਵਿੱਚ ਪੁਲਿਸ, ਵਰਦੀ, ਗੋਲੀਆਂ ਅਣਪਛਾਤੀਆਂ ਕਰਾਰ ਦੇ ਦਿੱਤੀਆਂ ਜਾਂਦੀਆਂ। ਸੋ ਇਹ ਤੀਸਰੇ ਨੰਬਰ ਤੇ ਇਸ ਘਟਨਾ ਨੂੰ ਆਪਣੀ ਸਰਕਾਰ ਸਮੇਂ ਵਾਪਰੀ ਨੂੰ ਗੁਨਾਹ 'ਚ ਰੱਖਦੇ ਉਹਨਾਂ ਨੇ ਕਿਹਾ ਕਿ ਅਸੀਂ ਦੋਸ਼ੀਆਂ ਨੂੰ ਸਜ਼ਾਵਾਂ ਨਹੀਂ ਦੇ ਸਕੇ, ਅਸੀਂ ਦੋਸ਼ੀਆਂ ਨੂੰ ਫੜ ਨਹੀਂ ਸਕੇ, ਇਹ ਸਾਡੀ ਤੀਜੀ ਗਲਤੀ ਆ। ਚੌਥੀ ਗਲਤੀ ਕਹਿੰਦੇ ਕਿ ਪੰਜਾਬ ਆਸ ਕਰਦਾ ਸੀ ਕਿ ਅਕਾਲੀ ਦਲ ਪੰਥਕ ਧਿਰ ਹੈ, ਪੰਥਕ ਪਹਿਲੂਆਂ ਤੇ ਲੋਕਾਂ ਦੀ ਪਹਿਰੇਦਾਰੀ ਕਰੇਗੀ, ਪੰਜਾਬ ਦੇ ਪੰਜਾਬੀ ਮਸਲਿਆਂ ਤੇ, ਕਿਸਾਨੀ ਮਸਲਿਆਂ ਤੇ, ਪੰਜਾਬ ਦੀ ਧਰਾਤਲ ਦੇ ਮਸਲਿਆਂ ਦੀ ਪਹਿਰੇਦਾਰੀ ਕਰੇਗੀ ਤੇ ਲੋਕਾਂ ਨੂੰ ਆਸ ਸੀ ਕਿ ਅਸੀਂ ਜਿਹੜੇ ਝੂਠੇ ਪੁਲਿਸ ਮੁਕਾਬਲੇ ਹੋਏ ਆ ਉਹਨਾਂ 'ਚ ਇਨਸਾਫ ਦਿਵਾਵਾਂਗੇ। 10 ਸਾਲ ਲਗਾਤਾਰ ਰਾਜ ਕੀਤਾ ਤੇ ਸੁਮੇਧ ਸੈਣੀ ਵਰਗੇ ਨੂੰ DGP ਲਾਇਆ। ਕਹਿੰਦੇ ਜੀ ਇਹ ਵੀ ਸਾਡੀ ਗਲਤੀਆਂ 'ਚ ਗਲਤੀ ਹੈ। ਇਹ ਚਾਰ ਗੱਲਾਂ ਮੁੱਖ ਰੱਖ ਕੇ ਅੱਜ ਚੰਦੂ ਮਾਜਰੇ ਹੋਰਾਂ ਨੇ ਆਪਣੀ ਸਾਰੀ ਲੀਡਰਸ਼ਿਪ ਦੇ ਨਾਲ, ਜਿਹੜੇ ਉਹਨਾਂ ਦੇ ਨਾਲ ਨੇ, ਉਹਨਾਂ ਦੀ ਨਾਲ ਜਾ ਕੇ ਉੱਥੇ ਅਕਾਲ ਤਖਤ ਸਾਹਿਬ ਤੇ ਪੇਸ਼ ਹੋ ਕੇ ਗੁਨਾਹ ਕਬੂਲ ਕਰਦੇ ਆ ਚਿੱਠੀ ਦੇ ਦਿੱਤੀ ਗਿਆਨੀ ਰਘੁਬੀਰ ਸਿੰਘ ਹੋਰਾਂ ਨੂੰ। ਹੁਣ ਉਹਨਾਂ ਤੇ ਨਿਰਭਰ ਹੈ ਕਿ ਉਹ ਪੰਜ ਸਿੰਘ ਸਾਹਿਬਾਨਾਂ ਦੀ ਬੈਠਕ 'ਚ ਵਿਚਾਰਨ ਤੋਂ ਬਾਅਦ ਇਹਨਾਂ ਦਾ ਮਾਫੀਨਾਮਾ ਕਬੂਲ ਕਰਦੇ ਆ ਜਾਂ ਉਹ ਇਹਨਾਂ ਨੂੰ ਤਲਬ ਕਰਦੇ ਆ, ਤਲਬ ਕਰਨ ਤੋਂ ਬਾਅਦ ਮਾਫੀਨਾਮਾ ਕਬੂਲ ਕਰਦੇ ਆ, ਜਾਂ ਰਵਾਇਤ ਅਨੁਸਾਰ ਜੇ ਉਹਨਾਂ ਨੂੰ ਲੱਗਿਆ ਕਿ ਇਹਨਾਂ ਤੋਂ ਬੱਜਰ ਗਲਤੀਆਂ ਨੇ, ਇਹਨਾਂ ਬੱਜਰ ਗਲਤੀਆਂ ਦੀ ਮਾਫੀ ਨਹੀਂ ਦਿੱਤੀ ਜਾ ਸਕਦੀ, ਤਾਂ ਇਹਨਾਂ ਨੂੰ ਤਨਖਾਹੀਆ ਕਰਾਰ ਦਿੰਦੇ ਆ, ਤਨਖਾਹ ਲਾਉਂਦੇ ਆ। ਇਹ ਹੁਣ ਪੰਜ ਸਿੰਘ ਸਾਹਿਬਾਨਾਂ ਦੀ ਬੈਠਕ 'ਚ ਤੈਅ ਹੋਣਾ। ਪਰ ਸੰਗਤ ਦੇ ਵਿੱਚ ਚਰਚਾ ਜ਼ਰੂਰ ਹੈ। ਕਹਿੰਦੇ ਜੀ ਸੰਗਤ ਇਹ ਸਵਾਲ ਕਰੀ ਜਾਂਦੀ ਹੈ ਕਿ ਭਾਈ ਜਿਹੜੇ ਲੀਡਰ ਅੱਜ ਗਏ ਇਹ ਆਪਣੇ ਗੁਨਾਹਾਂ ਦੀ ਮਾਫੀ ਮੰਗ ਕੇ ਆਏ ਆ ਕਿ ਪ੍ਰਕਾਸ਼ ਸਿੰਘ ਬਾਦਲ, ਸੁਖਬੀਰ ਸਿੰਘ ਬਾਦਲ ਦੀ ਅਗਵਾਈ ਵਾਲੀ ਪਾਰਟੀ ਦੇ ਗੁਨਾਹਾਂ ਦੀ ਮਾਫੀ ਮੰਗ ਕੇ ਆਇਆ ਕਿ ਅਕਾਲੀ ਭਾਜਪਾ ਦੀ ਸਰਕਾਰ ਸਮੇਂ ਹੋਏ ਗੁਨਾਹਾਂ ਦੀ ਮਾਫੀ ਮੰਗ ਕੇ ਆਇਆ? ਜੇ ਇਹਨਾਂ ਨੂੰ ਮੰਨਦੇ ਆ ਕਿ ਗੁਨਾਹ ਹੋਏ ਔਰ ਇਹ ਕਹਿੰਦੇ ਆ ਕਿ ਅਸੀਂ ਨਹੀਂ ਕੀਤੇ ਜੀ, ਸਰਕਾਰ ਨੇ ਕੀਤੇ, ਪਾਰਟੀ ਨੇ ਕੀਤੇ, ਪ੍ਰਧਾਨ ਦੀ ਜ਼ਿੰਮੇਵਾਰੀ ਆ, ਤੇ ਫਿਰ ਤੁਸੀਂ ਇੰਨੀ ਦੇਰ ਵਿੱਚ ਕੀ ਕਰਦੇ ਰਹੇ? ਇਹ ਸਾਰੇ ਚਾਹੇ 2007 ਹੈ ਤੇ ਚਾਹੇ 2015 ਹੈ, ਇਹ ਸਭ ਤੋਂ ਬਾਅਦ ਵੀ ਤੁਸੀਂ ਟਿਕਟਾਂ ਵੀ ਲੈਂਦੇ ਰਹੇ, ਤੁਸੀਂ ਚੋਣਾਂ ਵੀ ਲੜਦੇ ਰਹੇ, ਤੁਸੀਂ MLA, ਵਜ਼ੀਰੀਆਂ, ਮੰਤਰੀ ਅਹੁਦੇ ਵੀ ਮਾਣਦੇ ਰਹੇ, ਕੇਂਦਰ ਤੱਕ ਵੀ ਜਾਂਦੇ ਰਹੇ। ਸੋ ਇਹ ਸਾਰੇ ਹਵਾਲਿਆਂ ਦੇ ਵਿੱਚ ਕਹਿੰਦੇ ਸਵਾਲ ਇਹਨਾਂ ਮੂਹਰੇ ਵੀ ਖੜ੍ਹਾ। ਸੋ ਵੱਡਾ ਸਵਾਲ ਹੈ ਜੀ ਕਿ ਕੀ ਇਹ ਮਾਫੀਨਾਮਾ ਸਰਕਾਰ ਦਾ, ਅਕਾਲੀ ਭਾਜਪਾ ਦੀ ਦਾ, ਕੀ ਇਹ ਮਾਫੀਨਾਮਾ ਸ਼੍ਰੋਮਣੀ ਅਕਾਲੀ ਦਲ ਦੀ ਪਾਰਟੀ ਦਾ, ਕੀ ਇਹ ਮਾਫੀਨਾਮਾ ਬਾਦਲ ਦਲ ਦਾ, ਕੀ ਇਹ ਮਾਫੀਨਾਮਾ ਸੁਖਬੀਰ ਬਾਦਲ ਦਾ, ਜਾਂ ਇਹ ਮਾਫੀਨਾਮਾ ਇਹਨਾਂ ਲੀਡਰਾਂ ਦਾ ਆਪਣਾ? ਸੋ ਪਰ ਇਸ ਪਹਿਲੂ ਨੇ ਇੱਕ ਨਵਾਂ ਮੋੜ ਜ਼ਰੂਰ ਰਾਜਨੀਤੀ 'ਚ ਲਿਆਂਦਾ ਤੇ ਹੁਣ ਦੇਖਣਾ ਹੋਏਗਾ ਕਿ ਤੋਂ ਅਗਲਾ ਪੜਾਅ ਅਕਾਲੀ ਲੀਡਰਸ਼ਿਪ ਦਾ ਕੀ ਹੋਏਗਾ ਤੇ ਹੁਣ ਸੁਖਬੀਰ ਬਾਦਲ ਹੋਰੀ ਇਸ ਦਾ ਜਵਾਬ ਕਿਸ ਰੂਪ 'ਚ ਦਿੰਦੇ ਨੇ, ਇਹਦੇ ਉੱਪਰ ਨਜ਼ਰ ਰਹੇਗੀ। ਚਲੋ, ਚਰਚਾ ਤਾਂ ਅਜੇ ਵੀ ਯੋਗਾ ਗਰਲ ਦੀ ਖੂਬ ਹੋਈ ਜਾਂਦੀ ਹੈ ਤੇ ਇਸ ਚਰਚਾ 'ਚੋਂ ਇੱਕ ਖੋਜ ਰਿਪੋਰਟ 'ਚੋਂ ਇਹ ਵੀ ਤੱਥ ਸਾਹਮਣੇ ਆ ਗਏ ਕਿ ਭਾਈ ਇਹ ਉਹਦੀ ਅਣਭੋਲਪਣੇ 'ਚ ਹੋਈ ਗਲਤੀ ਨਹੀਂ ਸੀ ਦਰਬਾਰ ਸਾਹਿਬ ਯੋਗਾ ਕਰਨਾ, ਉਹਦੀ ਤਾਂ ਆਦਤ ਬਣ ਗਈ ਹੈ। ਮੰਦਰਾਂ ਤੋਂ ਲੈ ਕੇ ਦਰਬਾਰ ਸਾਹਿਬ ਤੱਕ ਵਿਵਾਦ ਖੜ੍ਹੇ ਕਰਨਾ ਹੀ ਯੋਗਾ ਗਰਲ ਦਾ ਕਹਿੰਦੇ ਕੰਮ ਹੈ, ਉਹਦੀ ਆਦੀ ਹੈ ਉਹ। ਅੰਮ੍ਰਿਤਸਰ ਪੁਲਿਸ ਨੇ ਸੱਦੀ ਸੀ ਬੀਬੀ, ਪਰ ਨਹੀਂ ਆਈ। ਜੀ ਹਾਂ, ਅੰਮ੍ਰਿਤਸਰ ਦੀ ਈ ਡਿਵੀਜ਼ਨ ਥਾਣੇ ਦੇ ਵਿੱਚ ਸ਼੍ਰੋਮਣੀ ਕਮੇਟੀ ਦੀ ਸ਼ਿਕਾਇਤ ਦੇ ਆਧਾਰ ਤੇ FIR ਦਰਜ ਹੁੰਦੀ ਹੈ ਕਿ ਗੁਰੂ ਘਰ ਦੀ ਮਰਿਆਦਾ ਨੂੰ ਭੰਗ ਕਰਦਿਆਂ ਉਸਨੇ ਉੱਥੇ ਯੋਗ ਕੀਤਾ ਤੇ ਉਹਦੀਆਂ ਫੋਟੋਆਂ ਸੋਸ਼ਲ ਮੀਡੀਆ ਤੇ ਵਾਇਰਲ ਕੀਤੀਆਂ ਤੇ ਇਸ ਦੇ ਹਵਾਲੇ ਨਾਲ ਉਹਦੇ ਖਿਲਾਫ ਸ਼ਿਕਾਇਤ ਹੁੰਦੀ ਹੈ ਤੇ FIR ਦਰਜ ਹੁੰਦੀ ਹੈ ਤੇ ਅੰਮ੍ਰਿਤਸਰ ਦੀ ਈ ਡਿਵੀਜ਼ਨ ਦੀ ਪੁਲਿਸ ਉਸ ਨੂੰ 30 ਜੂਨ ਲਈ ਤਲਬ ਕਰਦੀ ਹੈ। ਤੇ ਪਰ ਬੀਬੀ ਕਿੱਥੇ ਆਈ? ਨਾ ਬੀਬੀ ਆਈ, ਨਾ ਉਹਦਾ ਕੋਈ ਵਕੀਲ ਆਇਆ, ਨਾ ਲੀਗਲ ਉਹਦਾ ਕੋਈ ਨੁਮਾਇੰਦਾ ਆਇਆ, ਨਾ ਉਹਦਾ ਕੋਈ ਰੁੱਕਾ ਆਇਆ, ਨਾ ਕੋਈ ਜਵਾਬ ਆਇਆ। ਹੁਣ ਪੁਲਿਸ ਤਾਂ ਕਹਿੰਦੀ ਹੈ ਜੀ ਅਸੀਂ ਅਗਲੀ ਤਿਆਰੀ ਕਰ ਰਹੇ ਹਾਂ ਕਿ ਅਗਲਾ ਨੋਟਿਸ ਇੱਕ ਹੋਰ ਭੇਜ ਦਈਏ। ਕਾਨੂੰਨੀ ਮਾਹਰ ਕਹਿੰਦੇ ਕਿ ਹੋ ਸਕਦਾ ਬੀਬੀ ਨੇ ਅਗਾਊਂ ਜ਼ਮਾਨਤ ਕਰਾ ਲਈ ਹੋਵੇ, ਹੋ ਸਕਦਾ ਉਹ ਸਿੱਧੀ ਅਦਾਲਤ 'ਚ ਟੱਕਰੇ, ਉਹ ਨਵੇਂ ਪੜਾਅ ਵੱਲ ਵਧੇ, ਹੋ ਸਕਦਾ ਉਹ ਮਾਫੀ ਮੰਗਣ ਦੇ ਹਵਾਲੇ ਨਾਲ ਕਿੰਨੇ ਤਰ੍ਹਾਂ ਦੀਆਂ ਚਰਚਾਵਾਂ ਨੇ। ਪਰ ਜੇ ਮਾਫੀ ਮੰਗਣੀ ਹੁੰਦੀ ਤਾਂ ਉਸ ਘਟਨਾ ਤੋਂ ਤੁਰੰਤ ਬਾਅਦ ਉਹ ਮੰਗ ਲੈਂਦੀ। ਤੇ ਪਰ ਇੱਕ ਰਿਪੋਰਟ ਦੱਸਦੀ ਹੈ ਜਿਹੜੀ ਬਲਜੀਤ ਪਰਮਾਰ ਹੋਰਾਂ ਦੀ ਰਿਪੋਰਟ ਹੈ। ਬਲਜੀਤ ਪਰਮਾਰ ਹੋਰੀ ਕ੍ਰਾਈਮ ਦੇ ਰਿਪੋਰਟਰ ਰਹੇ ਨੇ, ਬੰਬੇ 'ਚ ਰਿਪੋਰਟਰ ਰਹੇ ਨੇ, ਦਾਊਦ ਤੱਕ ਦੀਆਂ ਇੰਟਰਵਿਊਆਂ ਕਰਨ ਵਾਲੇ ਤੇ ਉਸ ਉਹ ਮਾਮਲਿਆਂ ਦੇ ਵਿੱਚ ਗੋਲੀ ਤੱਕ ਉਹਨਾਂ ਦੇ ਲੱਗਦੀ ਆ। ਤੇ ਉਹ ਪੱਤਰਕਾਰ ਨੇ ਖੋਜ ਰਿਪੋਰਟ ਕੱਢ ਕੇ ਲਿਆਂਦੀ ਆ ਕਿ ਭਾਈ ਆ ਗੁਜਰਾਤ ਦੀ ਜਿਹੜੀ ਯੋਗਾ ਗਰਲ ਹੈ ਅਰਚਨਾ ਮਕਵਾਣਾ, ਇਹਦਾ ਤਾਂ ਕੰਮ ਹੀ ਹੈ। ਪਹਿਲੀ ਗੱਲ ਤਾਂ ਉਹ ਇਸ ਹਵਾਲੇ ਨਾਲ ਵੀ ਰਿਪੋਰਟ ਸਾਹਮਣੇ ਰੱਖਦੇ ਨੇ ਕਿ ਬੀਬੀ ਆਪਣੇ ਪਰਿਵਾਰ 'ਚ ਵੀ ਨਹੀਂ ਨਿਭਾ ਸਕੀ, ਇਹਦਾ ਤਲਾਕ ਹੈ, ਆਪਣੀ ਮਰਜ਼ੀ ਨਾਲ ਆਪਣੇ ਪਰਿਵਾਰ ਦੀ ਮਰਜ਼ੀ ਤੋਂ ਬਿਨਾਂ ਬਾਹਰ ਜਾ ਕੇ, ਮੁੰਡੇ ਦੀ ਪਰਿਵਾਰ ਦੀ ਮਰਜ਼ੀ ਤੋਂ ਬਾਹਰ ਜਾ ਕੇ ਪਹਿਲਾਂ ਵਿਆਹ ਕਰਾਇਆ, ਤਕੜੇ ਘਰ 'ਚ ਵਿਆਹ ਕਰਾਇਆ ਤੇ ਬਾਅਦ 'ਚੋਂ ਤੋਂ ਚੰਗੇ ਪੈਸੇ, ਚੰਗੀਆਂ ਗੱਡੀਆਂ ਹੈ, ਮਹਿਲ ਬੰਗਲੇ ਲੈ ਕੇ ਕਹਿੰਦੇ ਤਲਾਕ ਹੋਇਆ। ਪਰ ਇਹ ਕਹਾਣੀ ਵੀ ਪੁਰਾਣੀ ਹੈ ਕਹਿੰਦੇ, ਕਿਉਂਕਿ ਇਸ ਅਰਚਨਾ ਮਕਵਾਨਾ ਹੋਰਾਂ ਦੇ ਪਿਤਾ ਦੇ ਵੀ ਦੋ ਵਿਆਹ ਨੇ। ਪਹਿਲੀ ਪਤਨੀ ਨਾਲ ਤਲਾਕ ਨੇ, ਤਲਾਕ ਹੋਣ ਤੋਂ ਬਾਅਦ ਇਹ ਅਰਚਨਾ ਮਕਵਾਨਾ ਦੀ ਮਾਤਾ ਨਾਲ ਉਹਦਾ ਵਿਆਹ ਹੁੰਦਾ ਤੇ ਜਿਹਤੋਂ ਦੋ ਜਵਾਕ ਹੁੰਦੇ ਆ, ਜਿਨ੍ਹਾਂ ਚੋਂ ਅਰਚਨਾ ਮਕਵਾਨਾ ਇੱਕ ਹੈ। ਸੋ ਇਸ ਲਈ ਪਿਤਾ ਦੇ ਵੀ ਦੋ ਵਿਆਹ ਰਹੇ ਨੇ ਤੇ ਇਹਦੇ ਵਿਵਾਦਾਂ ਦਾ ਨਾਤਾ ਆਪਣੇ ਕੰਮਾਂ ਕਾਰਾਂ ਨਾਲ ਵੀ ਹੈ। ਖੁਦ ਨੂੰ ਯੂਟਿਊਬਰ ਹੈ, ਫੈਸ਼ਨ ਡਿਜ਼ਾਈਨਰ ਇਹਦੇ ਹਵਾਲੇ ਨਾਲ ਪ੍ਰਮੋਟ ਕਰਨ ਵਾਲੀ ਬੀਬੀ ਕਹਿੰਦੇ ਜੀ ਵਡੋਦਰਾ ਦੇ ਵਿੱਚ ਇੱਕ ਸ਼ੋਰੂਮ ਲੈਂਦੀ ਆ ਤੇ ਉਸ ਸ਼ੋਰੂਮ ਦਾ ਕਿਰਾਇਆ ਨਹੀਂ ਭਰਦੀ, ਬਿੱਲ ਨਹੀਂ ਭਰਦੀ ਤੇ ਅੱਕ ਕੇ ਬੜੀ ਜੱਦੋ-ਜਹਿਦ ਤੋਂ ਬਾਅਦ ਉਹ ਸ਼ੋਰੂਮ ਖਾਲੀ ਕਰਾ ਪਾਉਂਦੇ ਆ ਤੇ ਅੱਜ ਕੱਲ੍ਹ ਕਿਤੇ ਹੋਰ ਆਪਣਾ ਇਹ ਧੰਦਾ ਚਲਾ ਰਹੀ ਆ। ਇਸ ਤੋਂ ਬਿਨਾਂ ਕਹਿੰਦੇ ਜੀ ਗੱਡੀ ਦੀ ਇੰਸ਼ੋਰੈਂਸ ਨਹੀਂ ਹੈ ਨਾ, ਆਪਣਾ ਲਾਇਸੈਂਸ ਕਹਿੰਦੇ ਜੀ ਖਤਮ ਹੋਇਆ 2022 ਦਾ, ਮੁੜ ਕੇ ਨਵਿਆਇਆ ਹੀ ਨਹੀਂ। ਸੋ ਇਸ ਲਈ ਕਹਿੰਦੇ ਵਿਵਾਦਾਂ ਨਾਲ ਇਹਨੂੰ ਸਵਾਦ ਹੈ। ਪਰ ਇਹੀ ਨਹੀਂ, ਜਿਹੜਾ ਵਿਵਾਦ ਇਹਨੇ ਸੱਚਖੰਡ ਦਰਬਾਰ ਸਾਹਿਬ ਆ ਕੇ ਖੜਾ ਕੀਤਾ, ਜਿਸ ਤੋਂ ਇਹ ਸਵਾਲ ਖੜਾ ਹੋਇਆ ਕਿ ਕੀ ਇਹ ਇੱਥੇ ਕੰਗਣਾ ਦੇ ਹਵਾਲੇ ਨਾਲ ਕੋਈ ਕਹਿੰਦਾ ਜੀ ਉਹਦੀਆਂ ਉਹਨਾਂ ਨਾਲ ਫੋਟੋਆਂ ਨੇ, ਕੋਈ ਕਹਿੰਦਾ ਜੀ ਇਹ ਤੈਅ ਨਿਸ਼ਚਿਤ ਤਰੀਕੇ ਨਾਲ ਸਿੱਖ ਭਾਈਚਾਰੇ ਨੂੰ ਵਿਵਾਦਾਂ 'ਚ ਖੜਾ ਕਰਨ ਲਈ ਆਈ ਸੀ, ਕਿਉਂਕਿ ਪਹਿਲੇ ਦਿਨ ਕਹਿੰਦੇ ਇਹਨੇ ਮੱਥਾ ਵੀ ਟੇਕਿਆ, ਪਹਿਲੇ ਦਿਨ ਸੇਵਾ ਵੀ ਕੀਤੀ, ਦੂਏ ਦਿਨ 1.5 ਘੰਟੇ ਦੇ ਕਰੀਬ ਦਰਬਾਰ ਸਾਹਿਬ 'ਚ ਰਹੀ, ਨਾ ਮੱਥਾ ਟੇਕਿਆ, ਨਾ ਕਿਤੇ ਸੇਵਾ ਨਿਭਾਈ ਹੈ, ਨਾ ਕਿਤੇ ਸਰਵਣ ਕੀਰਤਨ ਸਰਵਣ ਕਰਦੀ ਨਜ਼ਰ ਆਈ, ਸਿਰਫ ਫੋਟੋ ਖਿਚਾਉਣ ਆਈ ਸੀ, ਵੀਡੀਓ ਬਣਾਉਣ ਆਈ ਸੀ।
ਪਰ ਕਹਿੰਦੇ ਜੀ ਇਹਦੇ ਇਹੋ ਜਿਹੀਆਂ ਕਾਰੇ ਤਾਂ ਇਹਦੇ ਪੁਰਾਣੇ ਨੇ, ਮੰਦਰਾਂ 'ਚ ਜਾ ਕੇ ਵੀ ਇਹਨੇ ਵਿਵਾਦ ਖੜ੍ਹੇ ਕੀਤੇ, ਸੱਚਖੰਡ ਦਰਬਾਰ ਸਾਹਿਬ ਵਿਖੇ ਵੀ। ਬਲਜੀਤ ਪਰਮਾਰ ਹੋਰਾਂ ਦੀ ਰਿਪੋਰਟ ਦੱਸਦੀ ਆ ਕਿ ਇਸ ਨੇ ਬੜੋਦਰਾ ਦੇ ਹੀ ਹਨੂਮਾਨ ਮੰਦਿਰ ਦੇ ਵਿੱਚ, ਜਿੱਥੇ ਇਹ ਸਖਤ ਨਿਯਮ ਹੈ ਕਿ ਬਾਹਰੋਂ ਖਾਣ ਪੀਣ ਵਾਲੀ ਕੋਈ ਵੀ ਵਸਤ, ਚਾਹੇ ਉਹ ਪ੍ਰਸ਼ਾਦ ਦੇ ਰੂਪ 'ਚ ਵੀ ਕਿਉਂ ਨਾ ਹੋਵੇ, ਉਹ ਮੰਦਿਰ ਦੇ ਗਲਿਆਰੇ ਦੇ ਅੰਦਰ ਨਹੀਂ ਆਏਗੀ, ਅੰਦਰੋਂ ਹੀ ਸਾਰਾ ਕੁਝ ਉੱਥੇ ਭੋਗ ਲੱਗਦਾ ਤੇ ਅੰਦਰ ਹੀ ਵਰਤਾਇਆ ਜਾਂਦਾ, ਬਾਹਰੋਂ ਖਾਣ ਵਾਲੀ ਚੀਜ਼ਾਂ ਅੰਦਰ ਨਹੀਂ ਲਿਆਂਦੀਆਂ ਜਾਂਦੀਆਂ। ਪਰ ਉੱਥੇ ਕਹਿੰਦੇ ਜੀ ਬੀਬੀ ਆਪਣੇ ਜਨਮ ਦਿਨ ਤੇ ਕੇਕ ਲੈ ਕੇ ਪਹੁੰਚ ਗਈ, ਕੱਟਣ ਲੱਗੀ, ਵੀਡੀਓ ਬਣਾ ਸਾਰਾ ਕੁਝ, ਸੋ ਉੱਥੇ ਚੰਗਾ ਖਲਾਰਾ ਪਿਆ, ਉਹ ਤੋਂ ਬਾਅਦ ਮਾਫੀ ਮੰਗ ਲਈ। ਇਸੇ ਤਰ੍ਹਾਂ ਕਹਿੰਦੇ ਉਜੈਨ ਦੇ ਕਾਲੀ ਮਾਤਾ ਮੰਦਿਰ ਦੇ ਵਿੱਚ, ਜਿੱਥੇ ਸਪਸ਼ਟ ਲਿਖਿਆ ਹੋਇਆ, ਦਿਸ਼ਾ ਨਿਰਦੇਸ਼ਾਂ ਤਹਿਤ ਤੈਅ ਹੈ ਤੇ ਬਾਹਰ ਵੱਡੇ ਕਰਕੇ ਬੋਰਡ ਲਾਏ ਆ ਕਿ ਇੱਥੇ ਫੋਟੋਗ੍ਰਾਫੀ ਵੀਡੀਓਗ੍ਰਾਫੀ ਬੈਨ ਹੈ, ਉਸ ਉਜੈਨ ਦੇ ਕਾਲੀ ਮਾਤਾ ਮੰਦਿਰ ਦੇ ਵਿੱਚ ਬੀਬੀ ਕਿਵੇਂ ਕੈਮਰੇ ਲੈ ਕੇ ਵੜ ਗਈ ਤੇ ਵੀਡੀਓ ਬਣਾ ਵੀ ਲਈ ਤੇ ਸੋਸ਼ਲ ਮੀਡੀਆ ਤੇ ਪਾ ਵੀ ਦਿੱਤੀ, ਤੇ ਫਿਰ ਵਿਵਾਦ ਹੋਏ। ਤੇ ਹੁਣ ਉੱਥੇ ਤਾਂ ਲਿਖਿਆ ਸੀ ਭਾਈ, ਇੱਥੇ ਤੂੰ ਕਹੀ ਜਾਂਦੇ ਕੁਝ ਲਿਖਿਆ ਨਹੀਂ ਸੀ, ਯੋਗ ਨੂੰ ਲੈ ਕੇ ਕਹਿੰਦੀ ਦਰਬਾਰ ਸਾਹਿਬ ਕੁਝ ਨਹੀਂ ਲਿਖਿਆ ਸੀ, ਉੱਥੇ ਲਿਖਿਆ ਵੀ ਸੀ। ਤੇ ਪੁੱਛਣਾ ਨਿਯਮ ਹੁੰਦਾ, ਜੇ ਸੰਗਤ ਬਾਹਰੋਂ ਆਉਂਦੀ ਹੈ ਤਾਂ ਉਸ ਨੂੰ ਹੁੰਦਾ ਕਿ ਇਸ ਥਾਂ ਦੀ ਮਰਿਆਦਾ ਕੀ, ਉਹ ਜਾਣਨ ਦੀ ਕੋਸ਼ਿਸ਼ ਕਰਦੀ ਹੈ। ਜਦੋਂ ਕਿ ਜਿਹੜੇ ਘੰਟਾਘਰ ਗੇਟ ਰਾਹੀਂ ਦਰਬਾਰ ਸਾਹਿਬ ਦੇ ਅੰਦਰ ਦਾਖਲ ਹੋਈ ਸੀ ਬੀਬੀ, ਉੱਥੇ ਬਕਾਇਦਾ ਸਕਰੀਨ ਲੱਗੀ ਆ। ਤੇ ਇਸੇ ਹਵਾਲੇ ਨਾਲ ਸ਼੍ਰੋਮਣੀ ਕਮੇਟੀ ਨੇ ਵੀ ਸਪਸ਼ਟ ਕਿਹਾ ਕਿ ਜੇਕਰ ਆਹ ਘਟਨਾਵਾਂ ਤੇ ਵੀ ਗੌਰ ਕਰੀਏ, ਉਹ ਤੋਂ ਵੀ ਸਪਸ਼ਟ ਹੈ ਕਿ ਇਹਦਾ ਮਤਲਬ ਦਰਬਾਰ ਸਾਹਿਬ ਦੇ ਵਿੱਚ ਯੋਗ ਵਾਲੀ ਘਟਨਾ ਅਣਭੋਲਪਣੇ 'ਚ, ਅਣਜਾਣਪਣੇ 'ਚ ਨਹੀਂ ਵਾਪਰੀ, ਉਹ ਇਰਾਦਾ ਤਹਿਤ ਵਾਪਰੀ। ਕਿਉਂਕਿ ਜੇ ਵਿਅਕਤੀ ਤੋਂ ਅਣਭੋਲਪਣੇ 'ਚ ਕੋਈ ਗਲਤੀ ਹੋ ਜਾਵੇ, ਔਰ ਉਹ ਵੀ ਖਾਸ ਕਰਕੇ ਧਾਰਮਿਕ ਥਾਂ ਤੇ, ਤਾਂ ਬੰਦਾ ਆਪਣੇ ਆਪ 'ਚ ਵੀ ਬਹੁਤ ਅਫਸੋਸ ਮਹਿਸੂਸ ਕਰਦਾ ਹੈ, ਆਪਣੇ ਆਪ 'ਚ ਅੰਦਰ ਨਾਲ ਹੀ ਬਹੁਤ ਗੁਨਾਹਗਾਰ ਮਹਿਸੂਸ ਕਰਦਾ ਤੇ ਫਿਰ ਉਹ ਬੜਾ ਨਿਮਰ ਹੋ ਕੇ ਮਾਫੀ ਮੰਗਦਾ। ਤੇ ਪਰ ਬੀਬੀ ਦੇ ਮਾਫੀਨਾਮੇ ਦੇ ਵਿੱਚ ਵੀ ਜਿਹੇ ਜਿਹੇ ਬੋਲ ਨੇ, ਜਾਂ ਉਹ ਤੋਂ ਬਾਅਦ ਜਿਹੇ ਜਿਹੇ ਉਹ ਜਸਟੀਫਾਈ ਕਰਦੀ ਆ ਆਪਣੀ ਘਟਨਾ ਨੂੰ, ਜਾਂ ਜਿਵੇਂ ਹੁਣ ਧਮਕੀਆਂ ਤੇ ਆਈ ਆ, ਸੋ ਇਸ ਲਈ ਗੁਜਰਾਤ ਦੀ ਯੋਗਾ ਗਰਲ ਅਰਚਨਾ ਮਕਵਾਨਾ ਨਾ ਤਾਂ ਪੁਲਿਸ ਦੇ ਰੁੱਕੇ ਤੇ ਆਈ ਤੇ ਨਾ ਹੀ ਉਸ ਨੇ ਇਸ ਨੂੰ ਆਪਣਾ ਗੁਨਾਹ ਮੰਨਦਿਆਂ ਨਿਮਰ ਹੋ ਕੇ ਇੱਕ ਸ਼ਰਧਾਲੂ ਵਜੋਂ ਮਾਫੀ ਮੰਗਣ ਦੀ ਪਹਿਲ ਕੀਤੀ। ਤੇ ਇਹ ਰਿਪੋਰਟ ਨੇ ਬਲਜੀਤ ਪਰਮਾਰ ਹੋਰਾਂ ਦੀ, ਜਿਹੜੇ ਸੀਨੀਅਰ ਪੱਤਰਕਾਰ ਰਹੇ ਨੇ ਤੇ ਕ੍ਰਾਈਮ ਨਾਲ ਰਹੇ ਨੇ, ਤੇ ਉਹ ਇਹਨਾਂ ਦੇ ਪਰਿਵਾਰ ਦੇ ਨੇੜਲਿਆਂ ਚੋਂ ਵੀ ਰਿਪੋਰਟਾਂ ਕੱਢ ਲਿਆਏ ਉਹਨਾਂ ਦੇ ਹਵਾਲੇ ਨਾਲ ਕਿ ਭਾਈ ਇਹਨੂੰ ਵਿਵਾਦਾਂ 'ਚ ਰਹਿਣ ਦੀ ਆਦਤ ਹੈ, ਇਹ ਮਾਨਸਿਕ ਰੋਗ ਲੱਗ ਗਿਆ, ਜਾਂ ਇਹ ਸ਼ਰਾਰਤਨ ਹੈ, ਜਾਂ ਇਹ ਸੋਸ਼ਲ ਮੀਡੀਆ ਤੇ ਮਸ਼ਹੂਰੀ ਦਾ ਇੱਕ ਰਾਹ ਹੈ, ਪਰ ਕਿਤੇ ਨਾ ਕਿਤੇ ਵਿਵਾਦਾਂ ਦੀ ਇਹ ਯੋਗ ਗਰਲ ਵੱਡੇ ਮਸਲੇ 'ਚ ਹੁਣ ਉਲਝ ਸਕਦੀ ਹੈ, ਇਹਦੇ ਲਈ ਹੁਣ ਬਚਣਾ ਮੁਸ਼ਕਲ ਹੋਏਗਾ ਜੇ ਕਾਨੂੰਨੀ ਕਾਰਵਾਈ ਤਹਿਤ ਇਸੇ ਤਰ੍ਹਾਂ ਅੱਗੇ ਵਧਿਆ ਗਿਆ। ਚਲੋ ਜੀ, ਪਹਿਲੂ ਤਾਂ ਜਲੰਧਰ ਵਾਲਾ ਵੀ ਖੂਬ ਜ਼ੋਰ ਫੜ ਰਿਹਾ। ਜਲੰਧਰ ਪੱਛਮੀ ਚੋਣ ਕਹਿੰਦੇ ਜੀ 2027 ਦਾ ਟ੍ਰੇਲਰ ਹੈ, ਤੇ ਇੱਧਰ ਗਿੱਦੜਬਾਹਾ 'ਚ ਸੁਖਬੀਰ, ਅਮਰਤਾ ਤੇ ਬਾਜੇਕੇ ਉਤਰ ਸਕਦੇ ਨੇ ਮੈਦਾਨ 'ਚ।
ਜਲੰਧਰ ਪੱਛਮੀ ਚੋਣ ਦੇ ਹਵਾਲੇ ਨਾਲ ਕਹਿੰਦੇ ਤੈਅ ਮੰਨਿਆ ਜਾ ਰਿਹਾ ਕਿ ਜਲੰਧਰ ਪੱਛਮੀ ਚੋਣ ਦੇ ਨਤੀਜੇ ਤੈਅ ਕਰਨਗੇ ਕਿ ਆਉਂਦੇ ਸਮਾਂ 'ਚ ਅਗਲੀ ਜਿਮਨੀ ਚੋਣਾਂ ਦਾ ਰੁਖ ਕੀ ਹੋਏਗਾ, ਆਉਂਦੇ ਸਮੇਂ 'ਚ ਪੰਚਾਇਤੀ ਤੇ ਨਗਰ ਨਿਗਮ ਨਗਰ ਕੌਂਸਲ ਚੋਣਾਂ ਦਾ ਰੁਖ ਕੀ ਹੋਏਗਾ, ਇੱਥੋਂ ਤੱਕ ਕਿ ਅਗਲੀਆਂ ਵਿਧਾਨ ਸਭਾ ਚੋਣਾਂ ਦਾ ਰੁਖ ਵੀ ਕਹਿੰਦੇ ਇੱਥੋਂ ਤੈਅ ਹੋਣਾ। ਚਲੋ, ਜਲੰਧਰ ਪੱਛਮੀ ਜਦੋਜਹਿਦ ਜਾਰੀ ਹੈ। ਕਾਂਗਰਸ ਆਪਣਾ ਪੁਰਾਣਾ ਪ੍ਰਦਰਸ਼ਨ ਆਮ ਆਦਮੀ ਜਿਹੜੀ ਆਮ ਚੋਣਾਂ ਵਾਲਾ ਹੈ, ਜਿਸ ਚਰਨਜੀਤ ਚੰਨੀ ਜਿੱਤੇ ਨੇ, ਉਹ ਦੁਹਰਾਉਣਾ ਚਾਹੁੰਦੀ ਆ। ਭਾਜਪਾ ਉਹ ਤੋਂ 1500 ਵੋਟ ਉੱਪਰ ਜਾਣਾ ਚਾਹੁੰਦੀ ਆ। ਹੈਂ, ਆਮ ਆਦਮੀ ਪਾਰਟੀ ਸੋਚਦੀ ਆ ਕਿ ਮੁੱਖ ਮੰਤਰੀ ਸਾਹਿਬ ਨੂੰ ਵੀ ਹੁਣ ਤਾਂ ਇੱਥੇ ਹੀ ਲਿਆਂਦਾ, ਹੁਣ ਤਾਂ ਅਸੀਂ ਸੀਟ ਕੱਢ ਸਕਦੇ ਹਾਂ। ਤੇ ਅਕਾਲੀ ਦਲ ਚੋਣ ਨਿਸ਼ਾਨ ਕਿਸੇ ਕੋਲ ਤੇ ਸਮਰਥਨ ਕਿਸੇ ਕੋਲ, ਉਸ ਮਸਲੇ 'ਚ ਉਲਝਿਆ। ਪਰ ਤਾਂ ਵੀ ਇਹ ਮੰਨਿਆ ਜਾ ਰਿਹਾ ਕਿ ਇਹ ਚੋਣਾਂ ਦੇ ਨਤੀਜੇ ਟ੍ਰੇਲਰ ਹੋਣਗੇ ਕਿ ਅਗਲੀਆਂ ਜਿਮਨੀ ਚੋਣਾਂ ਤੇ ਕੀ ਅਸਰ ਪੈਣਾ। ਤੁਸੀਂ ਜਿਮਨੀ ਚੋਣਾਂ ਦੇ ਹਵਾਲੇ ਨਾਲ ਜੇ ਦੇਖੋ, ਚਾਹੇ ਚੱਬੇਵਾਲ 'ਚ ਚੋਣ ਹੋਣੀ ਹੈ, ਬਰਨਾਲਾ 'ਚ ਚੋਣ ਹੋਣੀ ਹੈ, ਡੇਰਾ ਬਾਬਾ ਨਾਨਕ ਹੋਣੀ ਹੈ ਤੇ ਗਿੱਦੜਬਾਹਾ ਹੋਣੀ ਹੈ। ਚੱਬੇਵਾਲ ਦੇ ਵਿੱਚ ਪਿਛਲੀਆਂ ਦੋ ਲਗਾਤਾਰ ਵਿਧਾਨ ਸਭਾ ਚੋਣਾਂ ਦੇ ਵਿੱਚ, ਚਾਹੇ ਉਹ 2022 ਵਾਲੀ ਹੈ ਚਾਹੇ 2017 ਵਾਲੀ ਹੈ, ਰਾਜਕੁਮਾਰ ਚੱਬੇਵਾਲ ਐਮਐਲਏ ਵਜੋਂ ਜਿੱਤਦੇ ਆਏ, ਪਰ ਜਿੱਤਦੇ ਆਏ ਕਾਂਗਰਸ ਦੀ ਟਿਕਟ ਤੇ, ਤੇ ਹੁਣ ਐਮਪੀ ਬਣੇ ਨੇ ਆਮ ਆਦਮੀ ਪਾਰਟੀ ਦੀ ਟਿਕਟ ਤੇ। ਇਸ ਲਈ ਉੱਥੋਂ ਆਮ ਆਦਮੀ ਪਾਰਟੀ ਨੂੰ ਜਿਮਨੀ ਚੋਣ 'ਚ ਜਿਤਾਉਣਾ ਜ਼ਿੰਮੇਵਾਰੀ ਉਹਨਾਂ ਦੀ ਬਣ ਜਾਣੀ। ਤੇ ਪਰ ਕਾਂਗਰਸ ਸੋਚਦੀ ਹੈ ਕਿ ਸੀਟ ਸਾਡੀ ਰਹੀ ਹੈ, ਅਸੀਂ ਜਿੱਤਣਾ। ਪਰ 2012 ਦੇ ਵਿੱਚ ਇੱਥੋਂ ਅਕਾਲੀ ਦਲ ਵੀ ਜਿੱਤਿਆ ਸੀ। ਸੋ ਹੁਣ ਇੱਥੇ ਅਕਾਲੀ ਦਲ ਨੇ ਤਾਂ ਇਹ ਬਹੁਜਨ ਸਮਾਜ ਪਾਰਟੀ ਲਈ ਸੀਟ ਛੱਡਤੀ, ਬਸ਼ਰਤੇ ਅਕਾਲੀ ਦਲ ਉਸ ਸਮੇਂ ਤੱਕ ਸੁਖਬੀਰ ਬਾਦਲ ਕੋਲ ਰਹਿੰਦਾ। ਚਲੋ, ਬਰਨਾਲੇ ਦੇ ਵਿੱਚ ਪਿਛਲੀਆਂ 10 ਚੋਣਾਂ 'ਚ ਮੈਂ ਦੇਖਦਾ ਆ ਰਿਹਾ ਕਿ ਇੱਥੋਂ 4 ਵਾਰ ਅਕਾਲੀ ਦਲ ਜਿੱਤਿਆ, 3 ਵਾਰ ਕਾਂਗਰਸ ਜਿੱਤੀ ਹੈ ਤੇ ਪਿਛਲੀ ਦੋ ਲਗਾਤਾਰ ਵਿਧਾਨ ਸਭਾ ਚੋਣਾਂ 'ਚ ਆਮ ਆਦਮੀ ਪਾਰਟੀ ਜਿੱਤੀ ਹੈ ਤੇ ਦੋ ਵਾਰ ਮੀਤ ਹੇਅਰ। ਸੋ ਇਸ ਲਈ ਹੁਣ ਇੱਥੋਂ ਕਾਂਗਰਸ ਆਪਣੇ ਹਵਾਲੇ ਨਾਲ ਦੇਖਦੀ ਹੈ ਕਿ 4 ਵਾਰ ਰਹੇ ਹਾਂ, ਸਾਡੀ ਸੀਟ ਰਹੀ ਆ। ਕਾਂਗਰਸ ਸੋਚਦੀ ਹੈ 3 ਵਾਰ ਅਸੀਂ ਰਹੇ ਹਾਂ, ਸਾਡੀ ਰਹੀ ਆ, 2 ਵਾਰ ਆਮ ਆਦਮੀ ਪਾਰਟੀ। ਸੋ ਇਸ ਲਈ ਉੱਥੇ ਵੀ ਇਹ ਖਿੱਚੋਤਾਣ ਹੋਣੀ ਆ ਬਰਨਾਲੇ 'ਚ ਵੀ। ਤੇ ਡੇਰਾ ਬਾਬਾ ਨਾਨਕ ਲਗਾਤਾਰ 3 ਵਾਰ ਸੁਖਜਿੰਦਰ ਸਿੰਘ ਰੰਧਾਵਾ ਇੱਥੋਂ ਐਮਐਲਏ ਬਣਦੇ ਆਏ ਨੇ ਤੇ ਹੁਣ ਉਹ ਕਾਂਗਰਸ ਦੀ ਟਿਕਟ ਤੋਂ ਹੀ ਐਮਪੀ ਬਣ ਗਏ। ਹੁਣ ਉਹ ਆਪਣੇ ਪਰਿਵਾਰ ਨੂੰ ਦਬਾਉਂਦੇ ਨੇ, ਨੇੜਲੇ ਨੂੰ ਦਬਾਉਂਦੇ ਨੇ, ਤੇ ਪਰ ਜ਼ਿੰਮੇਵਾਰੀ ਉਹਨਾਂ ਦੀ ਬਣਨੀ ਆ ਤੇ ਦੂਜੀਆਂ ਪਾਰਟੀਆਂ ਜਿਮਨੀ ਚੋਣ ਜਿੱਤਣਾ ਵੀ ਚਾਹਣਗੀਆਂ, ਕਿਉਂਕਿ ਜਿਮਨੀ ਚੋਣਾਂ ਦਾ ਇੱਕ ਰਿਕਾਰਡ ਹੈ ਕਿ ਜ਼ਿਆਦਾਤਰ ਸੱਤਾਧਾਰੀ ਧਿਰ ਜਿਮਨੀ ਚੋਣ 'ਚ ਜਿੱਤ ਹਾਸਲ ਕਰਦੀ ਆ। ਪਰ ਆਮ ਆਦਮੀ ਪਾਰਟੀ ਜਿੱਦਾਂ ਹੀ ਸੱਤਾ 'ਚ ਆਈ ਸੀ, bhagwant mann ਦੀ ਐਮਪੀ ਵਾਲੀ ਸੀਟ ਜਿਮਨੀ ਚੋਣ 'ਚ ਹਾਰ ਗਈ ਸੀ, ਫਿਰ ਉਹਨੂੰ ਬਰਾਬਰ ਕੀਤਾ, ਜਲੰਧਰ ਜਿਮਨੀ ਚੋਣ ਜਿੱਤ ਗਈ ਸੀ। ਹੁਣ ਉਹਨਾਂ ਲਈ ਜਿਮਨੀ ਚੋਣ ਜਲੰਧਰ ਪੱਛਮੀ ਆ। ਇਸੇ ਤਰ੍ਹਾਂ ਗਿੱਦੜਬਾਹਾ ਸੀਟ, ਜਿੱਥੇ ਖਾਸਾ ਰੋਮਾਂਚਕ ਮੁਕਾਬਲੇ ਦੇ ਹੁਣੇ ਅਸਾਰ ਦਿਖਣ ਲੱਗੇ ਨੇ, ਜੇਕਰ ਉਸ ਤੇ ਸੀਟ ਤੇ ਝਾਤ ਮਾਰੀਏ ਤਾਂ ਇੱਥੇ ਬੇਅੰਤ ਸਿੰਘ ਦੀ ਸਰਕਾਰ ਸਮੇਂ ਜਦੋਂ ਜਿਮਨੀ ਚੋਣ ਹੁੰਦੀ ਆ ਤਾਂ ਮਨਪ੍ਰੀਤ ਬਾਦਲ ਪਹਿਲੀ ਵਾਰ ਐਮਐਲਏ ਦੀ ਚੋਣ ਲੜ ਕੇ ਜਿੱਤ ਜਾਂਦੇ ਨੇ। 1995 ਚ ਗਿੱਦੜਬਾਹਾ 'ਚ ਜਿਮਨੀ ਚੋਣ ਹੋਈ, ਸਰਕਾਰ ਬੇਅੰਤ ਸਿੰਘ ਦੀ ਸੀ, ਮਨਪ੍ਰੀਤ ਬਾਦਲ ਅਕਾਲੀ ਦਲ ਵੱਲੋਂ ਪਹਿਲੀ ਵਾਰ ਮੈਦਾਨ 'ਚ ਨਿੱਤਰੇ ਤੇ ਸੀਟ ਜਿੱਤ ਗਏ। ਇਹ ਸੀਟ ਤੋਂ 1977 ਤੋਂ 2022 ਤੱਕ 10 ਚੋਣਾਂ 'ਚ 6 ਵਾਰ ਅਕਾਲੀ ਦਲ ਜਿੱਤਿਆ ਤੇ ਇਹਨਾਂ 6 ਵਾਰਾਂ 'ਚੋਂ 3 ਵਾਰ ਤਾਂ ਪ੍ਰਕਾਸ਼ ਸਿੰਘ ਬਾਦਲ ਇੱਥੋਂ ਜਿੱਤੇ ਨੇ, 4 ਵਾਰ ਇੱਥੋਂ ਕਾਂਗਰਸ ਜਿੱਤੀ ਹੈ, 4 ਵਾਰ 'ਚੋਂ 3 ਵਾਰ ਤਾਂ ਰਾਜਾ ਵੜਿੰਗ ਜਿੱਤੇ ਨੇ। ਸੋ ਇਸ ਲਈ ਇੱਥੇ ਰਾਜਾ ਵੜਿੰਗ ਵੀ ਆਪਣੇ ਆਪ ਨੂੰ ਮਜ਼ਬੂਤ ਮੰਨਦੇ ਆ ਤੇ ਅਕਾਲੀ ਦਲ ਵੀ, ਇਸੇ ਲਈ ਚਰਚੇ ਨੇ ਕਿ ਗਿੱਦੜਬਾਹਾ ਤੋਂ ਸੁਖਬੀਰ ਬਾਦਲ ਮੈਦਾਨ 'ਚ ਆ ਸਕਦੇ ਆ।
ਜੇ ਗਿੱਦੜਬਾਹਾ ਤੋਂ ਸੁਖਬੀਰ ਬਾਦਲ ਮੈਦਾਨ 'ਚ ਆ ਰਿਹਾ, ਤਾਂ ਉਧਰ ਰਾਜਾ ਵੜਿੰਗ ਇਸ ਸੀਟ ਨੂੰ ਆਪਣੀ ਹੁਣ ਜੱਦੀ ਪੁਸ਼ਤੀ ਸਮਝਦੇ ਆ ਤੇ ਇਸ ਲਈ ਉਹ ਅੰਮ੍ਰਿਤਾ ਵੜਿੰਗ ਲਈ ਫੀਲਡਿੰਗ ਕਰ ਰਿਹਾ ਕਿ ਅੰਮ੍ਰਿਤਾ ਵੜਿੰਗ ਇੱਥੋਂ ਮੈਦਾਨ 'ਚ ਆ ਜਾਵੇ। ਤੇ ਉਧਰੋਂ ਚਰਚੇ ਨੇ ਕਿ ਜੇਲ੍ਹ ਦੇ ਅੰਦਰੋਂ, ਡਿਬਰੂਗੜ੍ਹ ਜੇਲ੍ਹ 'ਚੋਂ ਭਗਵੰਤ ਸਿੰਘ ਬਾਜੇਕੇ, ਪ੍ਰਧਾਨ ਮੰਤਰੀ ਬਾਜੇਕੇ ਗਿੱਦੜਬਾਹਾ ਤੋਂ ਚੋਣ ਲੜਨਗੇ। ਬਿਲਕੁਲ ਜੀ, ਡਿਬਰੂਗੜ੍ਹ ਜੇਲ੍ਹ ਦੇ ਅੰਦਰੋਂ ਦਲਜੀਤ ਸਿੰਘ ਕਲਸੀ ਕਹਿੰਦੇ ਡੇਰਾ ਬਾਬਾ ਨਾਨਕ ਤੋਂ, ਕੁਲਵੰਤ ਸਿੰਘ ਹੋਰੀ ਬਰਨਾਲਾ ਤੋਂ ਤੇ ਇਸੇ ਤਰ੍ਹਾਂ ਪ੍ਰਧਾਨ ਮੰਤਰੀ ਬਾਜੇਕੇ ਗਿੱਦੜਬਾਹਾ ਤੋਂ। ਸੋ ਹੁਣ ਪ੍ਰਧਾਨ ਮੰਤਰੀ ਬਾਜੇਕੇ, ਸੁਖਬੀਰ ਬਾਦਲ ਹੈ ਤੇ ਅੰਮ੍ਰਿਤਾ ਵੜਿੰਗ, ਕੀ ਗਿੱਦੜਬਾਹਾ ਤੋਂ ਇਹਨਾਂ ਵਿਚਾਲੇ ਮੁਕਾਬਲਾ ਹੋਣਾ? ਪਰ ਜੇ ਜਿਮਨੀ ਚੋਣ ਸਰਕਾਰ ਜਿੱਤਦੀ ਆਈ ਆ, ਤਾਂ ਸਰਕਾਰ ਦੇ ਲਈ ਪਹਿਲਾਂ ਜਲੰਧਰ ਪੱਛਮੀ ਜਿੱਤਣਾ ਜ਼ਰੂਰੀ ਆ, ਫਿਰ ਬਾਕੀ ਚਾਰ ਜਿਮਨੀ ਚੋਣਾਂ, ਫਿਰ ਨਗਰ ਨਿਗਮ, ਨਗਰ ਕੌਂਸਲ, ਪੰਚਾਇਤਾਂ ਤੇ ਫਿਰ 2027 ਦੀ ਵਾਰੀ ਆਉਣੀ ਆ। ਪਰ ਸਰਕਾਰ ਦੇ ਅੰਦਰ ਆਪਣਾ ਫਿਕਰਮੰਦੀ ਆ, ਪਿਛਲੇ 4 ਮਹੀਨਿਆਂ ਤੋਂ, ਮਾਰਚ ਮਹੀਨੇ ਤੋਂ ਬਾਅਦ ਅਜੇ ਤੱਕ ਕੈਬਨਿਟ ਬੈਠਕ ਨਹੀਂ ਕੋਈ ਹੋਈ ਤੇ ਕੈਬਨਿਟ ਮੰਤਰੀਆਂ ਨੂੰ ਆਪਣਾ ਫਿਕਰ ਆ ਕਿ ਸਾਡੀ ਪਤਾ ਨਹੀਂ ਕਦੋਂ ਕਿਹਦੀ ਛੁੱਟੀ ਹੋ ਜਾਣੀ ਆ ਤੇ ਸਕੱਤਰੇਤ ਦੇ ਵਿੱਚ ਫਿਰ ਕਾਂ ਬੋਲਣ ਲੱਗੇ ਨੇ, ਕਿਉਂਕਿ ਬਾਰ-ਬਾਰ ਚੋਣ ਜਾਬਤਾ ਲੱਗ ਜਾਂਦਾ। ਚਲੋ, ਪਰ ਸਾਰਾ ਕੁਝ ਹੁਣ 10 ਤਰੀਕ ਦੀਆਂ ਵੋਟਾਂ ਤੇ 13 ਜੁਲਾਈ ਦੇ ਨਤੀਜੇ ਤੈਅ ਕਰਨਗੇ ਕਿ ਅਗਲੀਆਂ ਜਿਮਨੀ ਚੋਣਾਂ ਤੇ ਅਗਲੀਆਂ ਚੋਣਾਂ ਤੇ ਉਹ ਤੋਂ ਬਾਅਦ 2027 ਦੀਆਂ ਚੋਣਾਂ ਦਾ ਕੀ ਰੂਪ ਰੰਗ ਹੋਏਗਾ। ਹਾਂ, ਕਹਿੰਦੇ ਜੀ ਪੰਜਾਬ ਸਰਕਾਰ ਨੇ ਇੱਕ ਵਾਰ ਫਿਰ ਯੂ ਟਰਨ ਲੈ ਲਿਆ। ਯੂ ਟਰਨ ਦੀ ਆਦੀ ਸਰਕਾਰ ਕਹਿੰਦੇ ਜੀ ਹੁਣ ਘਰਾਂ ਘਰਾਂ 'ਚ ਅਸੀਂ ਆਟਾ ਨਹੀਂ ਦੇਣਾ। ਆਟਾ ਸਕੀਮ ਦਾ ਕਹਿੰਦੇ ਜੀ ਭੋਗ ਪੈ ਗਿਆ, ਫਿਰ ਕਣਕ ਸਕੀਮ ਸ਼ੁਰੂ ਹੋ ਗਈ। ਮਾਨ ਸਰਕਾਰ ਹੁਣ ਮੁੜ ਕੇ ਪਹਿਲਾਂ ਵਾਂਗ ਘਰੋਂ ਘਰ ਕਣਕ ਵੰਡੇਗੀ। 10 ਫਰਵਰੀ 2024 ਨੂੰ ਕੇਜਰੀਵਾਲ ਦੀ ਹਾਜ਼ਰੀ ਦੇ ਵਿੱਚ ਲੁਧਿਆਣੇ 'ਚ bhagwant mann ਉਹਨਾਂ ਨੇ ਐਲਾਨ ਕੀਤਾ ਕਿ ਹੁਣ ਅਸੀਂ ਘਰੋਂ ਘਰ ਆਟਾ ਪਹੁੰਚਾਵਾਂਗੇ, ਲੋਕਾਂ ਦਾ ਸਮਾਂ ਬਚੂਗਾ, ਦਿਹਾੜੀ ਬਚੂਗੀ, ਤੁਸੀਂ ਜਿੱਦਣ ਚਾਹੋ, ਜਦੋਂ ਚਾਹੋ, ਜਿੰਨੇ ਵਜੇ ਚਾਹੋ, ਓਨੇ ਵਜੇ ਘਰੇ ਆਟਾ ਮਿਲਿਆ ਕਰੂਗਾ। ਤੇ ਇਹ ਸਭ ਦੇ ਲਈ 670 ਕਰੋੜ ਦਾ ਬਜਟ 'ਚ ਵੱਖਰਾ ਪੈਸਾ ਰਾਖਵਾਂ ਰੱਖ ਲਿਆ। ਬੇਸ਼ੱਕ ਜਿਹੜੀਆਂ ਪੰਜਾਬ ਦੀਆਂ ਮਾਰਕਫੈਡ ਨੇ ਉਹਨਾਂ ਸਾਰੀਆਂ ਨੂੰ ਹੈ ਨਾ ਨੋਡਲ ਕੰਪਨੀਆਂ ਬਣਾ ਕੇ ਕਿ ਇਹਨਾਂ ਰਾਹੀਂ ਭਾਈ ਘਰੇ ਪਹੁੰਚਾਉਣਾ, ਡਿਪੂ ਵਾਲੇ ਰੌਲਾ ਪਾਉਣ ਲੱਗ ਪਏ। 18,000 ਤੋਂ ਵੱਧ ਡਿਪੂ ਹੋਲਡਰ ਨੇ, ਉਹਨਾਂ ਨੇ ਵਿਰੋਧ ਕੀਤਾ ਹੈ। ਪਿੰਡਾਂ ਦੀ ਪੰਚਾਇਤਾਂ, ਸਰਪੰਚਾਂ ਪੰਚਾਂ ਨੇ ਕਈਆਂ ਨੇ ਸਵਾਲ ਖੜ੍ਹੇ ਕੀਤੇ, ਮੀਡੀਆ 'ਚ ਸਵਾਲ ਉੱਠੇ ਕਿ ਇਹ ਸਕੀਮ ਸਹੀ ਨਹੀਂ ਆ, ਹੈ ਕਿ ਕਣਕ ਨਹੀਂ ਪਤਾ ਹੁੰਦੀ ਪਹਿਲਾਂ ਤਾਂ ਖਰਾਬ ਆਉਂਦੀ ਆ, ਕੁਛ ਆਉਂਦੀ ਆ, ਅਗਲਾ ਦੇਖ ਤਾਂ ਲੈਂਦਾ, ਇੱਥੇ ਹੁਣ ਕਣਕ ਕਹੀ ਜੀ ਪੀਹੀ ਜਾਊਗੀ ਹੈ, ਹੁਣ ਜਿਵੇਂ ਬਰਸਾਤ ਦਾ ਮੌਸਮ ਹੈ, ਸੁੰਡੀ ਛੇਤੀ ਪੈਂਦੀ ਆ ਆਟੇ 'ਚ। ਪਰ ਕਹਿੰਦੇ ਜੀ ਆਟਾ ਨਾ ਚੱਜ ਨਾਲ ਮਿਲਿਆ, ਨਾ ਸਮੇਂ ਸਿਰ ਮਿਲਿਆ, ਨਾ ਪੂਰਾ ਮਿਲਿਆ, ਨਾ ਸਹੀ ਮਿਲਿਆ, ਨਾ ਸਾਫ਼ ਮਿਲਿਆ। ਇਹ ਸਾਰੇ ਦੇ ਚੱਕਰ 'ਚ ਕਹਿੰਦੇ ਜੀ ਲੋਕ ਸਭਾ ਚੋਣਾਂ 'ਚ ਸਰਕਾਰ ਨੂੰ ਲੱਗਿਆ ਕਿ ਲੈ ਵੀ ਸਾਡੀ ਗੱਲ ਨਹੀਂ ਬਣੀ, ਲੋਕ ਤਾਂ ਸਾਡੇ ਉਲਟ ਹੋ ਗਏ। ਇਸ ਲਈ ਕਹਿੰਦੇ ਮੁੜ ਕੇ ਜੀ ਮੁੱਖ ਮੰਤਰੀ ਸਾਹਿਬ ਨੇ ਐਲਾਨ ਕਰਤਾ ਕਿ ਅਸੀਂ ਮੁੜ ਕੇ ਕਣਕ ਵੰਡਾਂਗੇ। ਪਹਿਲੇ 3-3 ਮਹੀਨੇ ਬਾਅਦ ਵੰਡਦੇ ਸੀ, ਅਸੀਂ 4-4 ਮਹੀਨੇ ਬਾਅਦ ਵੰਡ ਦਾਂਗੇ। ਪਹਿਲੇ ਸਾਲ 'ਚ 4 ਵਾਰ ਵੰਡਦੇ ਸੀ, ਅਸੀਂ ਸਾਲ 'ਚ 3 ਵਾਰ ਵੰਡ ਦਾਂਗੇ। 4 ਮਹੀਨਿਆਂ ਦੀ ਇਕੱਠੀ ਕਣਕ ਵੰਡਿਆ ਕਰਾਂਗੇ। ਪਰ ਚਰਚੇ ਤਾਂ ਇਸ ਗੱਲ ਦੇ ਨੇ ਕਿ ਜਨਾਬ ਡਿਪੂ ਹੋਲਡਰਾਂ ਨੂੰ ਲਾਂਭੇ ਕਰਕੇ ਕਣਕ ਪਿਹਾਉਣ ਦੇ ਲਈ, ਆਟਾ ਬਣਾਉਣ ਦੇ ਲਈ, ਘਰੋਂ ਘਰ ਪਹੁੰਚਾਉਣ ਦੇ ਲਈ, ਮੁੱਖ ਮੰਤਰੀ ਸਾਹਿਬ ਦੀ ਫੋਟੋ ਲੱਗੇ ਥੈਲੇ 'ਚ ਪਾ ਕੇ ਵੰਡਣ ਦੇ ਲਈ ਕਹਿੰਦੇ ਕੋਈ ਕੰਪਨੀ ਦਾ ਵੀ ਨਾਲ ਸੌਦਾਬਾਜ਼ੀ ਸੀ। ਇਹ ਕਹਿੰਦੇ ਪਿਹਾਉਣ ਦਾ ਸਾਰੀ ਖੇਡ ਉਹ 'ਚ ਹੋਣੀ ਸੀ। ਉਹ ਕੰਪਨੀ ਦੇ ਲਈ ਕਿੰਨਾ ਪੈਸਾ ਗਿਆ ਕਿੰਨਾ ਨਹੀਂ, ਸਵਾਲ ਤਾਂ ਇਹ ਖੜਾ। ਯੂ ਟਰਨ ਤਾਂ ਯੂ ਟਰਨ, ਪਰ 670 ਕਰੋੜ ਚੋਂ ਕਿੰਨਾ ਖਰਚ ਲਿਆ ਕਿੰਨਾ ਨਹੀਂ, ਇਹਦਾ ਵੀ ਹਿਸਾਬ ਜ਼ਰੂਰ ਪੰਜਾਬ ਦੇ ਲੋਕਾਂ ਨੂੰ ਦੇ ਦੇਣਾ ਜਨਾਬ। ਚਲੋ, ਜਾਂਦੇ ਜਾਂਦੇ ਪੰਜਾਬ ਦੇ ਹਵਾਲੇ ਨਾਲ ਇੱਕ ਅਹਿਮ ਪਹਿਲੂ ਕਿ ਕੈਨੇਡਾ ਜਾਣ ਵਾਲੇ ਵਿਦਿਆਰਥੀਆਂ ਦੇ ਵਿੱਚ ਭਾਰੀ ਗਿਰਾਵਟ ਆਈ ਆ। ਭਾਰਤੀਆਂ ਦਾ, ਪੰਜਾਬੀਆਂ ਦਾ ਹੁਣ ਕੈਨੇਡਾ ਤੋਂ ਮੋਹ ਭੰਗ ਹੋ ਰਿਹਾ ਤੇ ਇਸ ਲਈ ਕਹਿੰਦੇ ਕਿ ਉਹਦੇ ਕਈ ਕਾਰਨ ਨੇ। ਭਾਰਤੀ ਵਿਦਿਆਰਥੀਆਂ ਦਾ ਕੈਨੇਡਾ ਤੋਂ ਮੋਹ ਭੰਗ ਹੋਣ ਦੇ ਕਈ ਕਾਰਨ ਨੇ, ਕਿਉਂਕਿ ਪਿਛਲੇ ਜੇਕਰ ਮੈਂ ਮਾਰਚ ਮਹੀਨੇ ਦੀ ਚਰਚਾ ਕਰਾਂ, 2022 ਦੇ ਵਿੱਚ ਵੀ 25,000 ਤੋਂ ਵੱਧ ਵਿਦਿਆਰਥੀਆਂ ਨੂੰ ਵੀਜ਼ੇ ਮਿਲੇ, 22-25,000 ਵਿਦਿਆਰਥੀਆਂ ਨੇ ਅਪਲਾਈ ਕੀਤਾ ਹੈ 2023 ਦੇ ਵਿੱਚ ਵੀ, ਪਰ ਇਸ ਵਾਰ ਸਿਰਫ 4200। ਜਾਂ ਤੁਸੀਂ ਹੋਰ ਦੇਖੋ, 2023 ਦੇ ਵਿੱਚ ਜੁਲਾਈ ਤੋਂ ਸਤੰਬਰ ਤੱਕ 1 ਲੱਖ ਤੋਂ ਵੱਧ, 1,08,000 ਵਿਦਿਆਰਥੀ ਕੈਨੇਡਾ ਗਏ ਭਾਰਤੀ, ਤੇ ਪਰ ਅਕਤੂਬਰ ਤੋਂ ਦਸੰਬਰ ਤੱਕ ਸਿਰਫ 14,000। ਤੋਂ ਅਕਤੂਬਰ 2023 ਤੋਂ ਗਿਣਤੀ ਘਟਦੀ ਗਈ, ਜਿਹੜੀ ਮਾਰਚ ਚ ਆ ਕੇ 4210 ਰਹਿ ਗਈ, ਜਦੋਂ ਕਿ ਪਿਛਲੇ ਸਾਲਾਂ 'ਚ 25-25,000 ਸੀ। ਉਹਦੇ ਪਿੱਛੇ ਕਹਿੰਦੇ ਜੀ ਕੁੱਲ ਕਾਰਨ ਇਹ ਹੈ ਕਿ ਕੈਨੇਡਾ ਦੇ ਵਿੱਚ ਮਹਿੰਗਾਈ ਦਰ ਵੀ ਵੱਧ ਗਈ, ਰਹਿਣਾ, ਖਾਣਾ, ਸੌਣਾ, ਪੀਣਾ, ਨੌਕਰੀ ਸਾਰੀ ਮੁਸ਼ਕਲ ਹੋ ਗਈ। ਜਿਹੜੀ ਮਹਿੰਗਾਈ ਦਰ 2021 ਦੇ ਵਿੱਚ ਉੱਥੇ 0.71 ਸੀ, 1% ਤੋਂ ਵੀ ਘੱਟ ਸੀ, ਉਹ ਅੱਜ ਦੀ ਤਰੀਕ 'ਚ 7% ਤੇ ਪਹੁੰਚ ਗਈ, ਲਗਭਗ 6.8 ਹੈ 2023 ਦੀ। ਇਹ ਸਾਰੇ ਪਹਿਲੂ, ਭਾਰਤ ਨਾਲ ਰਿਸ਼ਤੇ ਵਿਗੜ ਗਏ ਸਰਕਾਰ ਨਾਲ, ਉਹ ਵੀ ਇੱਕ ਪਹਿਲੂ। ਤੇ ਇਸ ਤਰ੍ਹਾਂ ਹੀ ਕਹਿੰਦੇ ਜੀ ਉੱਥੇ ਰਹਿਣ ਦੇ ਨਾਲ ਨਾਲ ਉੱਥੇ ਨੌਜਵਾਨ ਵਿਦਿਆਰਥੀਆਂ ਨੂੰ ਜਿਹੜੇ ਕਿ ਬਿਨਾਂ ਕਿਸੇ ਤਕਨੀਕੀ ਮਾਹਰ ਤੋਂ ਪਲੱਸ 2 ਤੋਂ ਬਾਅਦ ਜਾਂਦੇ ਨੇ, ਉਹ ਲੇਬਰ ਕਰਨ ਲਈ ਮਜਬੂਰ ਨੇ, ਉਹ ਸਾਰੇ ਪਹਿਲੂ। ਇਹਨਾਂ ਸਾਰੇ ਵਰਤਾਰਿਆਂ ਦੇ ਵਿੱਚ ਕਹਿੰਦੇ ਜੀ ਕੈਨੇਡਾ ਦੀ ਗੜਬੜਾ ਰਹੀ ਅਰਥ ਵਿਵਸਥਾ ਦਾ ਨਤੀਜਾ ਤੇ ਉੱਥੇ ਵੱਧ ਰਹੀ ਗਿਣਤੀ ਵਿਦੇਸ਼ੀ ਵਿਦਿਆਰਥੀਆਂ ਦੀ ਤੇ ਸਥਾਨਕ ਲੋਕਾਂ 'ਚ ਪਨਪ ਰਿਹਾ ਰੋਸ, ਉਹਦਾ ਨਤੀਜਾ ਹੈ ਕਿ ਪੰਜਾਬ ਤੋਂ ਲੈ ਕੇ ਭਾਰਤ ਤੱਕ ਦੇ, ਭਾਰਤ ਤੋਂ ਲੈ ਕੇ ਹੋਰਨਾਂ ਵਿਦੇਸ਼ੀ ਮੁਲਕਾਂ ਤੱਕ ਦੇ ਵਿਦਿਆਰਥੀਆਂ ਦਾ ਕੈਨੇਡਾ ਤੋਂ ਮੋਹ ਭੰਗ ਹੋ ਰਿਹਾ। ਪਿਛਲੇ ਵਰ੍ਹੇ ਨਾਲੋਂ 83% ਵਿਦਿਆਰਥੀ ਘਟ ਗਏ। ਤੇ ਜੇਕਰ ਮੈਂ ਭਾਰਤ ਦੀ ਗੱਲ ਕਰਾਂ ਤਾਂ ਕੈਨੇਡਾ 'ਚ ਪਿਛਲੇ ਵਰ੍ਹੇ ਜੇ ਕੁੱਲ ਗਿਣਤੀ ਸੀ 1,34,000 ਸੀ, ਜਿਹੜੇ ਮਤਲਬ 1.34 ਲੱਖ ਕਰੋੜ ਕਮਾਈ ਹੋਈ ਸੀ ਵਿਦੇਸ਼ੀ ਵਿਦਿਆਰਥੀਆਂ ਤੋਂ, ਜਿਨ੍ਹਾਂ 'ਚ 41% ਭਾਰਤੀ ਵਿਦਿਆਰਥੀਆਂ ਤੋਂ ਕਮਾਈ ਸੀ, ਹੈ ਨਾ, ਤੇ ਜਿਨ੍ਹਾਂ 'ਚ 68,000 ਕਰੋੜ ਇਕੱਲੇ ਪੰਜਾਬ ਦੇ ਵਿਦਿਆਰਥੀਆਂ ਦੀ ਕਮਾਈ ਸੀ। ਸੋ ਇਸ ਲਈ ਹੁਣ ਲਗਭਗ ਭਾਰਤ ਦੇ ਵਿਦਿਆਰਥੀਆਂ ਨੇ, ਪੰਜਾਬ ਦੇ ਵਿਦਿਆਰਥੀਆਂ ਨੇ ਆਸਟ੍ਰੇਲੀਆ, ਨਿਊਜ਼ੀਲੈਂਡ, ਜਰਮਨੀ, ਹੋਰਨਾਂ ਮੁਲਕਾਂ ਦਾ ਰੁਖ ਸ਼ੁਰੂ ਕਰ ਦਿੱਤਾ ਤੇ ਕੈਨੇਡਾ ਤੋਂ ਮੋਹ ਭੰਗ ਹੋ ਗਿਆ। ਉਹਦੇ ਕਈ ਅਹਿਮ ਪਹਿਲੂ ਨੇ, ਇਸ ਪਹਿਲੂਆਂ ਤੇ ਗੌਰ ਕਰਨ ਲਈ ਅਸੀਂ ਹਾਜ਼ਰ ਸੀ। ਤੁਸੀਂ ਵੇਖਦੇ ਰਹੋ global punjab tv। ਬਹੁਤ ਬਹੁਤ ਸ਼ੁਕਰੀਆ।